ਇਹ ਜਦੋਂ ਮੀਂਹ ਆਉਂਦਾ ਵਾ ਉਦੋਂ ਕੀ ਕਰਦੇ ਫਿਰ?
ਹਾਂਜੀ। ਉਦੋਂ ਇਹ ਇੱਥੇ ਖਲੋ ਜਾਈਦਾ।
ਇੰਨਾ ਇੰਨਾ ਦੁੱਖ ਦਿੱਤਾ ਰੱਬ ਨੇ,
ਆਪਣਾ ਕਿਸੇ ਨਾਲ ਨਹੀਂ ਗਿਲਾ ਨਾ।
ਕਿਸੇ ਨਾਲ ਗਿਲਾ ਨਹੀਂ।
ਅਸੀਂ ਉਹਦੇ ਭਾਣੇ ਨੂੰ ਮੰਨਦਾ ਜੋ ਕਰਦਾ ਨਹੀਂ ਜੀ।
ਜੋ ਪੁੱਤ ਦੀਆਂ ਅੱਖਾਂ ਚਲੀ ਗਈਆਂ, ਦੋ ਪੁੱਤ ਨਹਿਰ ਦੇ ਵਿੱਚ ਡੁੱਬ ਕੇ ਮਰ ਗਏ, ਇੱਕ ਪੁੱਤ ਜਿਹੜਾ ਵਾ ਉਹ ਜਿਹਨੂੰ ਆਪਾਂ ਕਿੰਨਰ ਕਹਿੰਦੇ ਆ ਉਹ ਆ। ਦਵਾਈ ਦੂਈ ਫਿਰ ਬਾਪੂ ਜੀ ਕਿਸ ਤਰ੍ਹਾਂ ਲੈ ਕੇ ਆਉਂਦੇ?
ਦਵਾਈ ਏਦਾਂ ਹੀ ਕੋਈ ਤੁਹਾਡੇ ਵਰਗਾ ਪੈ ਪੈ ਦੇ ਘਰ ਦੀ ਨਹੀਂ ਪੈ ਰਹੀ।
ਅੱਜ ਤੱਕ ਇਹੋ ਜਿਹਾ ਮੈਂ ਇਸ਼ਨਾਨ ਘਰ ਨਹੀਂ ਵੇਖਿਆ ਜਿਹੜਾ ਵੇਖੋ ਕਿੱਡੀਆਂ ਸੋਹਣੀਆਂ ਟੈਲਾਂ ਵੇਖੋ ਤੁਸੀਂ। ਉਹ
ਸੋਹਣੇ ਸੋਹਣੇ ਕੱਪੜੇ ਲੈਣ ਨੂੰ ਦਿਲ ਕਰਦਾ?
ਹਾਂਜੀ।
ਹਾਂਜੀ, ਬਾਲਣ ਕੌਣ ਇਕੱਠਾ ਕਰਦਾ?
ਦਾਦੀ।
ਦਾਦੀ ਇਕੱਠਾ ਕਰਦੀ? ਤੁਸੀਂ ਤੁਸੀਂ ਅਹ, ਤੁਸੀਂ ਨਹੀਂ ਇਕੱਠੇ ਕਰਦੇ?
ਮੈਂ ਵੀ ਜਾਂਦਾ ਦਾਦੀ ਨਾਲ। ਮਗਰਾੜ ਟੁੱਟ ਗਿਆ, ਬ੍ਰੇਕਾਂ ਸਾਰੀਆਂ।
ਇੱਕ ਸਾਈਡ ਟੁੱਟ ਗਿਆ। ਤੇ ਉਹਨੇ ਗੱਲਾਂ ਗੱਲਾਂ ਦੇ ਵਿੱਚ ਸਿੱਧਾ ਨਹੀਂ ਕਿਹਾ ਮੈਨੂੰ ਕਿ ਮੇਰਾ ਸਾਈਕਲ, ਮੈਨੂੰ ਸਾਈਕਲ ਲੈ ਦਿਓ।
ਜਦੋਂ ਬਾਹਰ ਜਾ ਕੇ ਕਹਿੰਦੇ ਵੀ ਸਰਦਾਰ ਮੰਗਦੇ ਆ, ਇਹਨੂੰ ਸ਼ਰਮ ਆਉਂਦੀ ਆਪਣੇ ਆਪ ਫਿਰ ਬੰਦੀ, ਪਰ ਇਹ ਕੀ ਸਰਦਾਰੀ ਤੇ ਦਿੱਤੀ ਰੱਬ ਨੇ, ਪਰ ਸਾਡੇ ਹਾਲਾਤ ਵੇਖੋ ਨਾ। ਹਰ ਇੱਕ ਜਗ੍ਹਾ ਅਸੀਂ ਸਾਰੇ ਘੁੰਮ ਫਿਰ ਕੇ ਬਹਿ ਗਏ ਹੁਣ ਥੱਕ ਕੇ। ਕਈਆਂ ਨਾਲ ਤੇ ਮੇਰੇ ਆਵੇ ਖੁੰਗੇ ਵੜ ਵੜ ਕੇ ਨਾੜਾਂ ਵੀ ਪਾੜ ਗਿਆ ਮੈਂ, ਤਾਂ ਵੀ ਨਹੀਂ ਪਰਵਾਹ ਕੀਤੀਆਂ।
ਹਾਂ।
ਤੇ ਕਈ ਪੈਂਦੇ ਅੱਗ ਲਾਤੀ ਪਿਛਲੀ ਵਾਰੀ। ਹਾਂ ਹਾਂਜੀ।
ਅੱਛਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਆ ਜਾਓ, ਆ ਜਾਓ। ਕੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਜ਼ੁਰਗੋ, ਕੀ ਹਾਲ ਜੀ?
ਬਸ ਠੀਕ ਠਾਕ।
ਠੀਕ ਠਾਕ?
ਹਾਂਜੀ ਵਧੀਆ।
ਅੱਖਾਂ ਨੂੰ ਵੇਖਦਾ ਨਹੀਂ?
ਨਹੀਂ
ਨਾ ਨਾ।
ਬਿਲਕੁਲ ਨਹੀਂ ਵੇਖਦਾ।
ਨਹੀਂ।
ਇਹ ਇਹ ਕੀ ਲੱਗਦੇ ਤੁਹਾਡੇ?
ਇਹ ਮੁੰਡਾ ਮੇਰਾ, ਇਹ ਘਰ ਵਾਲਾ।
ਤੇ ਇਹ ਵਾਲੇ ਇਹ ਘਰ ਵਾਲੇ। ਅੱਛਾ, ਇਹ ਇਹਨਾਂ ਦਾ ਬ- ਅਹ ਪਾਪਾ
ਹਾਂ, ਡੈਡੀ ਆ ਇਹ।
ਹਾਂਜੀ ਹਾਂਜੀ।
ਡੈਡੀ ਆ।
ਹਾਂ।
ਤੇ ਘਰ ਵਾਲੀ ਤੁਹਾਡੀ
ਚਲ ਗਈ।
ਚਲ ਗਈ।
ਕੀ ਗੱਲ ਹੈ?
ਉਹ ਹੋਟਲ ਤੇ ਲੱਗੀ, ਉੱਥੋਂ ਚਲ ਗਈ ਮੁੜ ਕੇ।
ਨਹੀਂ ਨਹੀਂ, ਤੇ ਬੇਟਾ ਤੁਹਾਡਾ ਹੀ ਹੈ ਇਹ?
ਹਾਂਜੀ ਹਾਂਜੀ ਹਾਂਜੀ।
ਆਹੋ।
ਤੁਸੀਂ ਇੱਕ ਵਾਰੀ ਮੇਰੇ ਕੋਲ ਆਏ ਸੀ ਨਾ, ਹਨਾ?
ਹਾਂਜੀ ਹਾਂਜੀ।
ਹਾਂ, ਜਦੋਂ ਮਜੀਠਾ ਰੋਡ ਤੇ ਤੂੰ ਲੈ ਕੇ ਆਇਆ।
ਹਾਂਜੀ ਹਾਂਜੀ। ਹਾਂਜੀ।
ਤੇ ਇਸ ਤਰ੍ਹਾਂ ਹੀ ਰਹਿੰਦੇ, ਇਸ ਤਰ੍ਹਾਂ ਹੀ?
ਇੱਥੇ ਰਹਿੰਦੇ ਹਾਂ।
ਤੇ ਮੀਂਹ ਮੂੰਹ ਦੇ ਵਿੱਚ
ਮੀਂਹ 'ਚ ਇੱਦਾਂ ਹੀ ਆ, ਤਰਪਾਲ ਹੁਣ ਪਾਟੀ ਆ, ਚੋਂਦੀ ਆ ਤੇ ਕਿਹਾ ਕਿਸੇ ਨੂੰ।
ਤੇ ਤੁਹਾਨੂੰ ਥੋੜਾ ਬਹੁਤਾ ਅਹ, ਨ- ਹਨੇਰੇ ਦਾ ਜਾਂ ਚਾਨਣ ਦਾ ਪਤਾ ਲੱਗਦਾ?
ਨਹੀਂ, ਇੱਦਾਂ ਤੋਂ ਆਉਂਦੀ ਜਿੱਦਾਂ ਦੀਦੀ ਆ ਬਸ।
ਧੁੰਦ ਹੀ ਵੇਖਦੀ ਹੈ। ਬੰਦੇ ਦਾ ਆਕਾਰ ਪਤਾ ਲੱਗਦਾ?
ਨਾ।
ਆਕਾਰ ਨਹੀਂ ਪਤਾ ਲੱਗਦਾ।
ਨਹੀਂ।
ਤੁਹਾਡਾ ਨਾਂ ਕੀ ਹੈ?
ਜੋਗਿੰਦਰ ਸਿੰਘ।
ਜੋਗਿੰਦਰ ਸਿੰਘ। ਪਿੰਡ ਕਿਹੜਾ ਤੁਹਾਡਾ ਵੈਸੇ?
ਪਿੰਡ ਸਾਡਾ ਗੁਰੂ ਨਾਨਕਪੁਰਾ ਦਾ।
ਆ ਜਾ ਪੁੱਤ, ਇੱਧਰ ਆ ਮੇਰੇ ਮੇਰੇ ਕੋਲ ਆ, ਇੱਧਰ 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 ਇੱਧਰ।
ਬਾਹਰ ਅੰਦਰ ਮੈਂ ਹੀ ਲੈ ਕੇ ਜਾਂਦੀ।
ਅੱਛਾ, ਤੁਸੀਂ ਲੈ ਕੇ ਜਾਂਦੇ?
ਹਾਂ, ਇਹ ਵੀ ਢਿੱਲਾ, ਅਟੈਕ ਹੋਇਆ ਸੀ ਦਿਲ ਦਾ, ਤੇ ਇਹ ਵੀ ਇੱਥੇ ਵਿਚਾਰਾ ਲੈਟਰਨ ਬਾਥਰੂਮ ਹੈ ਨੀਗਾ।
ਆ ਸੇਵਾ ਸੇਵਾ ਵਾਲਿਆਂ ਪੈਸੇ ਪਾਏ, ਫਿਰ ਇਹਦੀ ਦਵਾਈ ਦਵੂਈ ਲਿਆਉਂਦੇ।
ਦਵਾਈ ਦਵੂਈ ਲਿਆਉਂਦੇ।
ਹਾਂ,
ਮੇਰਾ ਪਾਸਾ ਮਾਰਾ ਪਤਾ ਨਹੀਂ।
ਪਾਸਾ ਮਾਰ
ਨਹੀਂ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਤੁਹਾਡੇ ਕੋਲ ਸ਼ੁਰੂ ਤੋਂ ਘਰ ਨਹੀਂ ਹੈਗਾ ਇਹ।
ਸ਼ੁਰੂ ਤੋਂ ਹੈਗੇ ਇੱਦਾਂ ਘਰ ਘੁਰ ਪੈਲੀ ਵੀ ਹੈਗੇ, ਜ਼ਿਮੀਂਦਾਰ ਉੱਦਾਂ।
ਹੈਗੇ।
ਅੱਛਾ, ਕੀ ਨਾਂ ਅਹ, ਕੀ ਗੋਤ ਕੀ ਹੈ?
ਹਾਂ, ਹਾਂਜੀ, ਢਿੱਲੋਂ ਆ।
ਢਿੱਲੋਂ ਜੇ।
ਹਾਂਜੀ।
ਕਿਹੜਾ ਅਹ ਪਿੰਡ ਕਿਹੜਾ ਦੱਸਿਆ ਸੀ?
ਪਿੰਡ ਸਾਡਾ ਤੇ ਪਹਿਲਾ ਵਾ ਦੌਲਨੰਗਲ ਹੀ ਆ ਜੱਦੀ ਜਿਹੜਾ, ਤੇ ਉਹ ਤੋਂ ਬਾਅਦ ਇੱਥੇ ਅਸੀਂ ਰੋਹੀ 'ਚ ਇਹਨਾਂ ਨੇ ਲਿਆ ਥਾਂ ਥੂੰ, ਇੱਥੇ ਪਾਏ ਘਰ ਘਰੋਂ, ਉਹ ਵੀ ਵਿਕ ਗਿਆ।
ਹਾਂ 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 ਹਾਂ।
ਸਹੁਰੇ ਮੇਰੇ ਨੇ ਵਿਕਾਇਆ ਥਾਂ ਤੋਂ ਪਹਿਲਾਂ,
ਇਹਦੇ ਸਹੁਰੇ ਨੇ ਵਕਾਇਆ।
ਕਿਉਂ ਕਿਉਂ ਵਕਾਇਆ?
ਉਹ ਇੱਥੋਂ ਲੈ ਗਿਆ ਸਾਨੂੰ ਧੋਖਾ ਕਰਕੇ, ਜਗ੍ਹਾ ਵਿਕਾ ਕੇ ਹੋਰ ਜਗ੍ਹਾ ਲੈ ਦਿੰਦੇ ਤੁਹਾਨੂੰ ਕਿਤੇ ਵਧੀਆ। ਤੇ ਹਾਂ ਕੰਮ ਤੇ ਲੱਗੀ ਪਹਿਲਾਂ ਦਸ ਸਾਲ ਦੇ ਪਹਿਲਾਂ, ਉਹਦੀ ਭੂਆ ਨੇ ਨੀ ਪੈਰ ਲੱਗਣ ਤੇ, ਜਿਉਂ ਵਿਆਹੀ ਆਈ।
ਚਲੋ ਉਹ ਘਰ ਦੇ ਘਰੇਲੂ ਤਾਂ, ਤੇ ਘਰ ਵਾਲੀ ਕਿਉਂ ਛੱਡ ਕੇ ਚਲੀ ਗਈ? ਹਾਂ, ਉਦੋਂ ਤੁਹਾਡੀਆਂ ਅੱਖਾਂ ਹੈਗੀਆਂ ਸੀ ਪੂਰੀਆਂ?
ਹੈਗੀਆਂ ਸੀ, ਹਾਂ ਅੱਖਾਂ ਹੈਗੀਆਂ।
ਪੂਰੀਆਂ ਅੱਖਾਂ ਠੀਕ। ਤੇ ਅੱਖਾਂ ਨੂੰ ਕੀ ਗੱਲ ਹੋ ਗਈ ਸੀ?
ਹਾਂ ਇਹ ਬਾਹਰ ਮੁੰਡਿਆਂ ਦਵਾਈ ਦਵੂਈ ਪਾਤੀ ਕੋਈ ਨੇ ਜਿੱਦਾਂ।
ਅ- ਇਹ ਅੱਖਾਂ ਤੋਂ ਜਦੋਂ ਦਵਾਈ ਪਾਤੀ?
ਹਾਂ ਆਹੋ, ਸ
ਆ ਨਾਲ ਪੈਲੀ ਦਾ ਝਗੜਾ ਚੱਲਣ ਡਿਆ ਸੀ,
ਸੱਟਾਂ ਸੁੱਟਾਂ ਲਾਤੀਆਂ ਨਾਲੇ ਕੋ ਬੱਕਰੀਆਂ ਬੱਕਰੀਆਂ ਚੱਕਰਾਂ 'ਚ, ਪੈਸਿਆਂ ਦੇ ਚੱਕਰਾਂ 'ਚ ਪੈ ਗਏ ਨਾ ਖੋਹਣ,
ਬੱਕਰੀਆਂ ਬੁੱਕਰੀਆਂ
ਹਾਂ ਹਾਂ ਹਾਂ।
ਤੇ ਉਹਨਾਂ ਸੱਟਾਂ ਸੁੱਟਾਂ ਲਾਤੀਆਂ, ਫਿਰ ਬਲੱਡ ਜਿਹੜਾ ਅੱਖਾਂ 'ਚ ਆ ਗਿਆ ਮੇਰੇ।
ਬਲੱਡ ਅੱਖਾਂ 'ਚ ਆ ਗਿਆ। ਤੇ ਡਾਕਟਰ ਕੀ ਕਹਿੰਦਾ, ਇਲਾਜ ਹੋ ਸਕਦਾ ਕਿ ਨਹੀਂ?
ਇਲਾਜ ਕਰਾਇਆ, ਨਹੀਂ ਹੁਣ ਨਹੀਂ ਹੋਣਾ।
ਨਹੀਂ ਹੋਣੀ ਆਂਦੇ। ਤੇ ਤੁਹਾਡੀ ਉਮਰ ਕਿੰਨੀ ਹੋ ਗਈ?
ਹੂੰ। ਮੇਰੀ ਅਠਾਈ ਕੁ ਸਾਲ, ਅਠਾਈ ਉਨੱਤੀ ਸਾਲ।
ਅਠਾਈ ਸਾਲ ਆ। ਤੇ ਫਿਰ ਜਿਸ ਤਰ੍ਹਾਂ ਦੋ ਬਜ਼ੁਰਗ ਵਾ, ਇੱਕ ਬੇਟਾ ਤੁਹਾਡਾ, ਕਮਾਈ ਕੀ ਹੈ ਫਿਰ?
ਹਾਂਜੀ ਹਾਂਜੀ ਹਾਂਜੀ। ਕਮਾਈ ਕੋਈ ਨਹੀਂ, ਕਮਾਈ ਪਿਲਸਣ ਹੀ ਆ ਸਾਡੇ ਜਿਹੜੀ ਲੱਗੀ, ਜਾਂ ਬਾਹਰੋਂ ਤੁਹਾਡੇ ਵਰਗੇ ਕੋਈ ਭੈਣ ਭਰਾ ਸੇਵਾ ਦੇ ਜਾਂਦਾ, ਆਟਾ ਉਟਾ ਕੋਈ ਦੇ ਗਿਆ, ਇੱਦਾਂ ਜਾਂ ਫਿਰ ਮੁੰਡੇ ਲੈ ਕੇ ਘੁੰਮਣਾ ਪੈਂਦਾ ਬਾਹਰ ਕਈ ਵਾਰਾਂ ਜ਼ਿਆਦਾ ਹੁਣ।
ਹਾਂ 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 ਗਜਾ ਕਰਨੀ ਪੈਂਦੀ ਹੈ।
ਹਾਂਜੀ, ਜਾਂ ਇਹ ਮੁੰਡਾ ਜਾਂਦਾ ਇਕੱਲਾ ਵੀ ਚੱਲ ਜਾਂਦਾ ਕਈ ਵਾਰਾਂ।
ਇਹ ਕਿੰਨੇ ਚਿਰ ਦਾ ਹੋ ਗਿਆ ਪੁੱਤ? ਕਿੰਨੇ ਸਾਲ ਦਾ ਹੋ ਗਿਆ?
ਇਹ ਬਾਰਾਂ ਬਾਰਾਂ ਤੇਰਾਂ ਸਾਲਾਂ ਦੇ ਹੋਣ ਗਿਆ।
ਅੱਠ ਜਾਂ ਨੌ ਕੁ ਦਸ ਹੋ ਗਏ।
ਨੌ ਕੁ ਸਾਲ। ਕੀ ਨਾਂ ਤੇਰਾ?
ਨਿਸ਼ਾਨ ਸਿੰਘ।
ਨਿਸ਼ਾਨ ਸਿੰਘ। ਤੁਸੀਂ ਇਸ਼ਨਾਨ ਨਹੀਂ ਕੀਤਾ ਹਜੇ?
ਨਹੀਂ ਨਹੀਂ।
ਕਿਉਂ? ਉਹ ਤਾਂ ਮੂੰਹ ਮਾ ਕਿੰਨਾ ਗੰਦਾ ਹੈ ਨਾ, ਵੇਖੋ ਪਤਾ ਹੈ ਮੂੰਹ ਹੈ।
ਧੋਤਿਆ ਹੀ ਮੂੰਹ। ਹਾਂਜੀ।
ਤੇ ਕੀ ਨਾਂ ਦਾ, ਸਕੂਲ ਜਾਣਾ?
ਹਾਂਜੀ।
ਕਿਹੜੇ ਸਕੂਲੇ ਜਾਣਾ?
ਗੁਰੂ ਨਾਨਕਪੁਰੇ।
ਗੁਰੂ ਨਾਨਕਪੁਰੇ।
ਮੈਂ ਪੜ੍ਹਦਾ, ਕਾਪੀ 'ਚ ਕੰਮ ਦੇ ਦਿੰਦੇ ਆ।
ਹੂੰ। ਕੰਮ ਤੇ ਰਹਿੰਦੇ? ਹੁਣ ਛੁੱਟੀਆਂ ਪਈਆਂ ਨਹੀਂ ਆ, ਤੇ ਕਦੋਂ ਜਾਣਾ ਸਕੂਲ ਹੁਣ?
ਹਾਂ। ਹੂੰ। ਜੋ ਛੁੱਟੀਆਂ ਖਤਮ ਹੋਈਆਂ।
ਛੁੱਟੀ ਹੈਂ ਹੈਂ
ਸਕੂਲ ਇਹਨੇ ਕੀ ਜਾਣਾ, ਡਰਦਾ ਜਾਂਦਾ ਨਹੀਂ, ਮੁੰਡੇ ਪੈ ਜਾਂਦੇ ਇਹਨੂੰ।
ਮੁੰਡੇ ਮਾਰਦੇ ਆ, ਜਾਂਦਾ ਨਹੀਂ ਡਰਦਾ।
ਕਿਉਂ ਕਿਉਂ?
ਪਤਾ ਨਹੀਂ ਉਹ ਰਾਹ ਜਾ ਕੇ ਲੜ ਲੁੜ ਪੈਂਦੇ ਇਹਦੇ ਨਾਲ, ਇਕੱਲੇ ਕਰਕੇ ਉਹ ਪੰਜ ਛੇ ਜਾਣੇ ਹੋ ਜਾਂਦੇ, ਫਿਰ ਡਰਦਾ ਜਾਂਦਾ ਨਹੀਂ।
ਹਾਂ ਹਾਂ। ਨਾਂ ਕੀ ਪੁੱਤਰ?
ਉਹ ਬਾਈਕ ਦੇ ਵਿਚਾਰੇ
ਨਿਸ਼ਾਨ ਸਿੰਘ।
ਨਿਸ਼ਾਨ ਸਿੰਘ।
ਹਾਂਜੀ।
ਮਾਰਦੇ ਆ ਨਾ ਇਕੱਠੇ, ਕੋ ਕੋ ਘੁਮਿਆਰ ਕਲੋਨੀ ਦੇ ਇਕੱਠੇ ਹੋ ਜਾਂਦੇ ਮੁੰਡੇ, ਉਹ ਉਹ ਫਿਰ
ਹਾਂ ਹਾਂ ਹਾਂ। ਆਓ ਘਰ ਦੇ ਵੀ ਹਾਲਾਤ ਵੇਖੀਏ ਆਪਾਂ।
ਹਾਂਜੀ ਵੇਖ
ਆਓ ਇੱਕ ਮਿੰਟ ਆਪਾਂ ਆਓ, ਮੈਨੂੰ ਵਿਖਾ ਆਪਣਾ ਘਰ ਤੇ ਵਿਖਾ ਯਾਰ।
ਮਾਰਦੇ, ਡਰਦਾ ਜਾਂਦਾ ਨਹੀਂ।
ਅੱਛਾ ਵਿਖਾ।
ਹੈਂ, ਆਜੋ ਤੁਸੀਂ ਨਾਲ ਆਜੋ ਲੰਘ।
ਰਾਜੂ
ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਂਦਾ ਕਿੱਥੇ ਕੀ ਪਿਆ, ਕਿੱਥੇ ਕੀ ਪਿਆ,
ਬਈ ਇੱਦਾਂ ਅੰਦਾਜ਼ੇ ਨਾਲ ਹੀ ਆ। ਹਾਂ ਅੰਦਾਜ਼ੇ ਨਾਲ ਆਪ ਹੀ ਆ ਬੱਲੀਆਂ ਬੁੱਲੀਆਂ ਗੱਡੀ ਦੀਆਂ ਕਈ ਵਾਰਾਂ ਆਪ ਹੀ
ਅੰਦਾਜ਼ੇ ਨਾਲ। ਹਾਂ,
ਹੁਣ ਦਿਹਾੜੀ ਪੰਜ ਪੰਜ ਸੌ ਰੁਪਈਆ ਮੰਗਦੇ ਆ, ਕੀ ਕਰੀਏ ਹੁਣ?
ਕਰੀਦਾ ਸਾਰਾ।
ਨਹੀਂ ਤੁਸੀਂ ਜਦੋਂ ਇਹ ਜਦੋਂ ਤੇ, ਇਹ ਬਿਲਕੁਲ ਅੱਖਾਂ ਠੀਕ ਸੀ ਜਦੋਂ, ਉਦੋਂ ਇਹ, ਇੱਥੇ ਰਹਿੰਦੇ ਸੀ ਕਿ ਪਿੰਡ ਰਹਿੰਦੇ ਸੀ?
ਹਾਂ ਹਾਂਜੀ ਹਾਂਜੀ। ਨਹੀਂ ਉਦੋਂ ਇੱਦਾਂ ਹੀ ਉਹ ਉੱਥੇ ਕੁਆਟਰਾਂ 'ਚ ਰਹਿੰਦੇ ਰਹੇ ਪਹਿਲਾਂ, ਕੁਆਟਰ ਕੁਆਟਰ ਢਾਹ ਤੇ।
ਅੱਛਾ, ਕੁਆਟਰਾਂ 'ਚ ਰਹਿੰਦੇ ਸੀ।
ਹਾਂਜੀ, ਸਰਕਾਰੀ ਕੁਆਟਰ ਹੀ।
ਸਰਕਾਰੀ ਕੁਆਟਰਾਂ 'ਚ ਰਹਿੰਦੇ ਨੇ, ਆਹ ਕਿਸੇ ਕੋਲ ਬਣਵਾਇਆ ਈ।
ਤੇ ਪਿੰਡ ਵਾਲਿਆਂ ਨੇ ਕਿਸੇ ਨੇ ਅਹ,
ਕੋਈ ਮਦਦ ਨਹੀਂ ਕਰਦੇ। ਉਹਦਾ ਸਗੋਂ ਪੈਲੀ ਜਿਹੜੀ ਉਹ ਵੀ ਸਾਂਭ ਕੇ ਬਹਿ ਗਿਆ, ਜਿਹੜੀ ਲੱਕੜ ਦੀ, ਉਹਦਾ ਕੇਸ ਜਿਹੜਾ ਕੀਤਾ ਸੀ ਉਹ ਵੀ ਆਪਣੇ ਹੱਕ 'ਚ ਕਰਦੇ ਫਿਰਦੇ ਆ।
ਨਹੀਂ ਕਰ ਪੈਲੀ ਸਾਂਭ ਕੇ ਬੈਠੇ, ਉਹਨਾਂ ਨੇ ਕਿੱਥੇ ਮਦਦ ਕਰਨੀ।
ਹਾਂ ਹਾਂ ਹਾਂ
ਉਹ ਨਹੀਂ ਕੋਈ ਸਪੋਰਟ ਕਰਦੇ। ਤੁਹਾਡੇ ਵਰਗੇ ਹੀ ਸਗੋਂ ਬਾਹਰ ਜਾ ਕੇ ਉਹਨਾਂ ਕੋਲ ਅਸੀਂ ਨਾ ਗਏ ਆ ਜਦੋਂ ਦਾ ਉਹਨਾਂ ਤੇ ਕੇਸ ਕੂਸ ਕੀਤਾ, ਤੇ ਸਾਡੇ ਤੇ ਉਹਨਾਂ ਨੇ ਸਾਨੂੰ ਕੀ ਦੇਣਾ ਵਾ,
ਹਾਂ, ਬਹਿ ਜਾਓ ਇੱਥੇ, ਬਹਿ ਜਾਓ, ਬਹਿ ਜਾਓ, ਇੱਧਰ ਆਓ, ਇੱਥੇ ਬਹਿ ਜਾਓ, ਇੱਧਰ ਆਓ, ਇੱਥੇ ਇੱਥੇ ਆਓ, ਇੱਥੇ ਉੱਤੇ ਆਓ, ਇਹ ਇੱਧਰ ਘੁੰਮ ਕੇ ਬਹਿ ਜਾਓ ਇੱਥੇ।
ਵੀ ਉਹਨਾਂ ਨੇ ਸਾਨੂੰ ਕੀ ਦੇਣਾ ਵਾ ਜਦੋਂ ਸਾਡੀਆਂ ਅੱਖਾਂ ਖਰਾਬ
ਪੁੱਤ ਇੱਥੇ ਆ ਜਾ, ਬਹਿ ਜਾਓ ਇੱਥੇ।
ਕੁਰਸੀ ਲਿਆਵਾਂ?
ਹੋਈਆਂ, ਜਦੋਂ ਭੈਣ ਭਰਾਵਾਂ ਕੋਲ ਵੀ ਹੋ ਗਏ ਆ, ਉਹਨਾਂ ਨੇ ਨਹੀਂ ਸਾਥ ਦਿੱਤਾ ਤੇ ਫੇਰ ਕੀ ਕਰਨਾ।
ਫਿਰ ਬ- ਹਾਂਜੀ ਹਾਂਜੀ ਹਾਂਜੀ
ਮੈਂ ਵੇਖਣ ਦਿਆ ਵਾਂ ਕਿ ਜਿਹੜੇ ਮੇਰੇ ਨਾਲ ਸਾਥੀ ਆਏ ਆ ਨਾ ਵੀਰ ਜੀ, ਸਾਰੇ ਭਾਵੁਕ ਹੋ ਗਏ, ਅੱਖਾਂ 'ਚ ਪਾਣੀ ਆ ਗਿਆ ਉਹਨਾਂ ਦੇ ਤੁਹਾਡੇ ਹਾਲਾਤ ਵੇਖ ਕੇ ਨਾ, ਇਸ ਬੱਚੇ ਦੇ ਹਾਲਾਤ ਵੇਖ ਕੇ, ਕਿ ਮੇਰੇ ਖਿਆਲ ਦੇ ਵਿੱਚ ਜਿਹੜੇ ਜਿਹੜੇ ਵੀਡੀਓ ਵੇਖ ਰਹੇ ਹੋਣਗੇ ਨਾ, ਉਹਨਾਂ ਦੇ ਅੱਖਾਂ ਦੇ ਵਿੱਚ ਪਾਣੀ ਮੇਰੇ ਖਿਆਲ ਦੇ ਵਿੱਚ ਜ਼ਰੂਰ ਆਏਗਾ।
ਠੀਕ ਹੈ, ਠੀਕ
ਪਰ ਉਹ ਉਹ ਜਿਹੜਾ ਅੱਖਾਂ ਦੇ ਵਿੱਚ ਪਾਣੀ ਹੈ ਨਾ, ਉਹ ਦਰਦ ਇਹਨਾਂ ਲਈ ਰੱਖਦਾ ਵਾ। ਸਾਡਾ ਫਰਜ਼ ਬਣਦਾ ਵਾ, ਸਾਡਾ ਫਰਜ਼ ਬਣਦਾ ਵਾ ਕਿ ਇਹਨਾਂ ਦੀ ਮਦਦ ਕਰ ਜਾਣੀ। ਮੈਂ ਮੈਨੂੰ ਵੀਰ ਜੀ ਮੈਨੂੰ ਯੂਕੇ ਤੋਂ ਇੱਕ ਮਾਂ ਵਾ ਹਨਾ, ਬਾਹਰਲੇ ਮੁਲਕ ਤੋਂ, ਉਹਨਾਂ ਨੇ ਮੈਨੂੰ ਤੁਹਾਡੇ ਬਾਰੇ ਦੱਸਿਆ ਸੀ।
ਹਾਂਜੀ ਹਾਂਜੀ ਠੀਕ ਠੀਕ ਹੈ, ਠੀਕ
ਇੱਕ ਯੂਕੇ ਤੋਂ ਮਾਤਾ ਹਰਜੀਤ ਕੌਰ ਆ ਹਨਾ, ਮੈਂ ਮੈਨੂੰ ਆਂਦੇ ਆ ਕਿ ਮੇਰੀ ਵੀਡੀਓ ਦੇ ਵਿੱਚ ਨਾਂ ਨਾ ਲਿਓ, ਪਰ ਮੈਂ ਨਾਂ ਲੈਣਾ ਚੰਗਾ ਸਮਝੂੰਗਾ ਕਿ ਜਿਹਨੇ ਮਾਂ ਨੇ ਮੈਨੂੰ ਇਹੋ ਜਿਹੀ ਸੇਵਾ ਦਿੱਤੀ ਹੈ।
ਠੀਕ ਠੀਕ ਹੈ, ਠੀਕ ਹੈ।
ਰਈਏ ਦੇ ਵਿੱਚ ਵੇਖੋ ਤੁਸੀਂ, ਮੈਂ ਹਾਲਾਤ ਵੇਖ ਕੇ ਮੈਂ ਬਿਆਨ ਨਹੀਂ ਕਰ ਸਕਦਾ। ਫਿਰ ਆਪਣੇ ਇੱਕ ਵਾਰੀ ਮੈਂ ਵੇਖੂੰਗਾ ਕਿ ਸਾਰੇ ਜਣੇ ਨਜ਼ਰ ਮਾਰ ਦੇਣ ਇੱਥੇ। ਆਓ ਇੱਕ ਮਿੰਟ ਹਨਾ, ਨਜ਼ਰ ਵੇਖੋ ਜੀ, ਆਪਾਂ ਕਿਹੜੇ ਹਾਲਾਤਾਂ ਦੇ ਵਿੱਚ ਰਹਿਣ ਲਈ ਮਜਬੂਰ ਆ। ਆਹ ਜਿਹੜੀ ਛੰਨ ਵਾ ਨਾ, ਆਹ ਛੰਨ ਜਿਹੜੇ ਦਿਨ ਚੱਲਣ ਦੇ ਆ ਨਾ, ਇਹਨਾਂ ਦਿਨਾਂ ਦੇ ਵਿੱਚ ਮੀਂਹ ਲਾਜ਼ਮੀ ਆ, ਮੀਂਹ ਆਉਣਾ ਹੀ ਆਉਣਾ ਵਾ। ਹੁਣ ਮੀਂਹ ਦੇ ਵਿੱਚ ਰੁੱਖ ਦੇ ਥੱਲੇ ਬਹਿ ਕੇ ਗੁਜ਼ਾਰਾ ਕਰਦੇ ਹੋਣਗੇ ਜਾਂ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਹੋਣਗੇ, ਇਹ ਮੈਂ ਅੰਦਾਜ਼ਾ ਵੀ ਨਹੀਂ ਲਾ ਸਕਦਾ। ਪੁੱਤ ਉਰੇ ਆ, ਉਰੇ ਆ, ਮੇਰੇ ਕੋਲ, ਮੇਰੇ ਕੋਲ ਆ। ਇੱਥੇ ਵੀਡੀਓ ਹਨੇਰੇ 'ਚ ਨਹੀਂ ਬਣਦੀ, ਠੀਕ ਬਣਦੀ, ਠੀਕ। ਇਹ ਜਦੋਂ ਮੀਂਹ ਆਉਂਦਾ ਵਾ ਉਦੋਂ ਕੀ ਕਰਦੇ ਫਿਰ?
ਹਾਂਜੀ। ਉਦੋਂ ਇਹ ਇੱਥੇ ਖਲੋ ਜਾਈਦਾ।
ਖਲੋ ਜੀ ਦਾ ਮਤਲਬ ਕਿ ਉਦੋਂ ਉਦੋਂ ਕੀ ਨਾਂ ਦਾ ਮੀਂਹ ਚੋਂਦੀ ਆ?
ਹਾਂਜੀ।
ਕਿੰਨੀ ਕੁ ਚੋਂਦੀ ਆ?
ਵਾ ਚੋਂਦੀ ਆ, ਬਿਸਤਰੇ ਗਿੱਲੇ ਹੋ ਜਾਂਦੇ।
ਤੇ ਬਿਸਤਰੇ ਗਿੱਲੇ ਹੋ ਜਾਂਦੇ ਆ, ਤੇ ਫਿਰ ਬਿਸਤਰੇ ਫਿਰ ਸੁਕਾਉਂਦੇ ਕਿਸ ਤਰ੍ਹਾਂ ਫਿਰ?
ਹੂੰ। ਬਾਹਰ ਸੁੱਕੇ ਪਾਈ।
ਬਾਹਰ ਧੁੱਪ 'ਚ ਹੀ ਪਾਉਂਦੇ ਆ।
ਆਲੋ ਬਾਹਰ ਆ ਜਾਓ, ਬਾਹਰ ਆ ਜਾਓ, ਧਿਆਨ ਇੱਥੇ ਲਿਆਓ, ਕੋਈ ਹੈਗੀ ਉੱਥੇ ਬਿਠਾਈ ਦਈਏ। ਆਹ ਬਾਪੂ ਜੀ ਲਾਗੇ ਬਹਿ ਜਾਓ। ਬਾਪੂ ਜੀ, ਤੁਹਾਡਾ ਪੁੱਤ ਵਾ, ਤੁਹਾਡੇ ਕਿੰਨੇ ਪੁੱਤ ਵਾ?
ਹਾਂਜੀ। ਦੋ ਡੁੱਬ ਗਏ,
ਬਿਲਕੁਲ ਲਾਗੇ ਕਰ ਲਓ। ਹਾਂਜੀ, ਨਹੀਂ ਹੁਣ ਵੈਸੇ ਕਿੰਨੇ ਪੁੱਤ ਸੀ ਤੁਹਾਡੇ?
ਦੋ ਡੁੱਬ ਗਏ,
ਤਿੰਨ, ਤਿੰਨ ਪੁੱਤ ਸੀ?
ਨਹੀਂ ਚਾਰ ਹੀ।
ਚਾਰ ਹੀ।
ਹੂੰ
ਇੱਕ ਇਹ ਪੁੱਤ ਤੇ ਦੋ ਡੁੱਬ ਗਏ।
ਦੋ ਡੁੱਬ ਗਏ।
ਕੀ ਗੱਲ ਹੋ ਗਈ ਉਹਨਾਂ ਨੂੰ?
ਉਹ ਰੰਗ ਕਰਦੇ ਪੁਲ ਦੇ
ਅੱਛਾ, ਪੁਲ ਦੇ ਲੱਗ ਤੇ ਪਾਣੀ 'ਚ ਡਿੱਗ ਪਏ।
ਪਾਣੀ ਦੇ।
ਤੇ ਇੱਕ
ਇੱਕ ਉਹ ਮਹੰਤ ਵਾ ਖੁਸਲਾ।
ਅੱਛਾ ਮਹੰਤ ਵਾਖੋ ਮਕੀ ਨਾ ਬੰਦਾ ਤੇ ਨਾ ਔਰਤ ਵਾ, ਹਨਾ?
ਹਾਂ ਹਾਂਜੀ।
ਹਾਂ। ਤੇ ਬਾਪੂ ਜੀ ਕੀ ਕੀ ਫਿਰ ਤੁਹਾਡਾ ਪੁੱਤ ਵਾ, ਤੁਸੀਂ ਜੰਮਿਆ ਵਾ ਇਹਨੂੰ, ਤੁਸੀਂ ਪਾਲਿਆ ਵਾ, ਹੈਂ? ਕੀ ਨਾਮ ਤੁਹਾਡਾ?
ਚਰਨ ਸਿੰਘ।
ਚਰਨ ਸਿੰਘ। ਕੋਈ ਰੱਬ ਨਾਲ ਗਿਲਾ ਸ਼ਿਕਵਾ ਹੈਗਾ?
ਗਿਲਾ ਕੋਈ ਨਹੀਂ ਆਪਣਾ, ਨਾ ਆਪਣਾ
ਗਿਲਾ ਕੋਈ ਨਹੀਂ। ਇੰਨਾ ਇੰਨਾ ਦੁੱਖ ਦਿੱਤਾ ਰੱਬ ਨੇ,
ਆਪਣਾ ਕਿਸੇ ਨਾਲ ਨਹੀਂ ਗਿਲਾ ਨਾ।
ਕਿਸੇ ਨਾਲ ਗਿਲਾ ਨਹੀਂ।
ਅਸੀਂ ਉਹਦੇ ਭਾਣੇ ਨੂੰ ਮੰਨਦਾ, ਜੋ ਕਰਦਾ ਠੀਕ ਹੀ ਆ।
ਜੋ ਕਰਦਾ ਠੀਕ ਹੈ।
ਹੋਰ ਉਹਦੀ ਲੈ ਜੀ ਹੁਣ।
ਹੈਂ। ਮੈਂ ਕੀ ਤੁਹਾਡਾ ਘਰ ਦੀ ਛੱਤ ਖੋਈ ਗਈ, ਪੁੱਤ ਦੀਆਂ ਅੱਖਾਂ ਚਲੇ ਗਈਆਂ, ਉਹਦੀ ਘਰ ਵਾਲੀ ਛੱਡ ਕੇ ਉਸ ਬੱਚੇ ਨੂੰ ਚਲ ਗਈ, ਪੁੱਤ ਮਰ ਗਏ, ਕੋਈ ਕੋਈ ਰੱਬ ਨਾਲ ਕੋਈ ਗਿਲਾ ਨਹੀਂ।
ਹਾਂਜੀ। ਨਾ ਕੋਈ ਗੱਲ ਨਹੀਂ, ਜੋ ਕਰਦਾ ਠੀਕ ਹੀ ਕਰਦਾ।
ਹਾਂ ਹਾਂ, ਵੇਖੋ ਜੀ, ਬਾਪੂ ਜੀ ਆਂਦੇ ਕਿ ਮੈਂ ਆਖਿਆ ਕਿ ਛੱਤ ਚਲੀ ਗਈ, ਪੁੱਤ ਦੀਆਂ ਅੱਖਾਂ ਚਲੀ ਗਈਆਂ, ਦੋ ਪੁੱਤ ਨਹਿਰ ਦੇ ਵਿੱਚ ਡੁੱਬ ਕੇ ਮਰ ਗਏ, ਇੱਕ ਪੁੱਤ ਜਿਹੜਾ ਵਾ ਉਹ ਜਿਹਨੂੰ ਆਪਾਂ ਕਿੰਨਰ ਕਹਿੰਦੇ ਆ ਉਹ ਆ।
ਹਾਂ
ਤੇ ਬਾਪੂ ਜੀ ਨੂੰ ਮੈਂ ਪੁੱਛਿਆ ਕਿ ਕੋਈ ਗਿਲਾ ਤਾਂ ਨਹੀਂ ਹੈਗਾ? ਗੁਰਸਿੱਖ ਹੋਣ ਦੇ ਨਾਤੇ ਉਹਨੇ ਆਖਿਆ ਕਿ ਮੈਨੂੰ ਰੱਬ ਨਾਲ ਕੋਈ ਗਿਲਾ ਨਹੀਂ, ਤੇ ਨਾਲ ਆਂਦੇ ਜੋ ਰੱਬ ਕਰਦਾ ਸਹੀ ਕਰਦਾ। ਕਿਉਂ ਬਾਪੂ?
ਹਾਂਜੀ, ਬਿਲਕੁਲ।
ਬਾਪੂ ਜੀ ਦੀਆਂ ਅੱਖਾਂ ਸਾਰੀਆਂ ਨਮ ਨੇ ਤੇ ਅੱਖਾਂ ਦੇ ਵਿੱਚ ਉਹ। ਬਾਪੂ ਜੀ, ਕਿੰਨੀ ਉਮਰ ਹੋ ਗਈ ਹੈ?
ਉਮਰ ਮੇਰੀ ਹੋ ਗਈ ਜੀ ਪਚਾਸੀ ਸਾਲ।
ਪਚਾਸੀ ਸਾਲ ਹੋ ਗਈ।
ਹਾਂਜੀ। ਪਾਸਾ ਮਾਰਿਆ, ਤੁਰਿਆ ਨਹੀਂ ਜਾਂਦਾ ਮੇਰੇ।
ਤੁਰਿਆ ਨਹੀਂ ਜਾਂਦਾ।
ਹਾਂ, ਬਿਲਕੁਲ।
ਤੇ ਦ- ਦਵਾਈ ਦਵਾਈ ਫਿਰ ਬਾਪੂ ਜੀ ਕਿਸ ਤਰ੍ਹਾਂ ਲੈ ਕੇ ਆਉਂਦੇ?
ਦਵਾਈ ਏਦਾਂ ਹੀ ਕੋਈ ਤੁਹਾਡੇ ਵਰਗਾ ਪੈ ਪੈ ਦੇ ਘਰ ਨਹੀਂ ਨਹੀਂ ਪੈ ਫੜੇ। ਮੈਂ ਉੱਠ ਕੇ ਮੁੰਡਾ ਲਿਆ ਫੜ ਕੇ, ਆ ਤੁਰਿਆ ਨਹੀਂ ਜਾਂਦਾ।
ਕੋਈ ਗੱਲ ਨੀ, ਪਤਾ ਲੱਗਦਾ ਹੀ ਹੈ।
ਕੋਈ ਗੱਲ ਨੀ, ਬੈਠੋ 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 ਤੁਸੀਂ ਬੈ-
ਨਹੀਂ, ਮੈਂ ਤਾਂ ਦੱਸਦਾ ਐ ਬਣੇ ਐ ਬਣੇ ਐ ਬਣੇ।
ਇਹ ਬਣਿਆ ਵਾ।
ਹਾਂ
ਬਾਪੂ ਜੀ ਆਂਦੇ ਮੈਂ ਤੁਹਾਨੂੰ ਤੁਰ ਕੇ ਵਿਖਾਉਣਾ ਕਿ ਮੈਂ ਮੈਂ ਕਿਸ ਤਰ੍ਹਾਂ ਤੁਰਦਾ ਵਾਂ।
ਹਾਂ ਵਾਹ।
ਮੈਂ ਤਾਂ ਆਖਿਆ ਵਾ ਕਿ ਬਾਪੂ ਜੀ ਤੁਸੀਂ ਬਹਿ ਜਾਓ ਇੱਥੇ, ਪਰ ਆਂਦੇ ਕਿ ਮੈਂ ਤੁਹਾਨੂੰ ਤੁਰ ਕੇ ਵਿਖਾਉ। ਬਹਿ ਜਾਓ ਤੁਸੀਂ, ਬਹਿ ਜਾਓ ਬਾਪੂ ਜੀ, ਬਹਿ ਜਾਓ। ਮੈਨੂੰ ਮੈਨੂੰ ਤੁਹਾਡਾ ਅੰਦਾਜ਼ਾ ਪੂਰਾ ਮੈਨੂੰ। ਤੇ ਸੰਗਤ ਜੀ, ਇਹ ਵੀਡੀਓ ਸ਼ੇਅਰ ਕਰਨੀ ਬਣਦੀ ਜੇ, ਇਹ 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 ਵੀਡੀਓ ਸ਼ੇਅਰ ਕਰਨੀ ਬਣਦੀ ਜੇ। ਮੈਨੂੰ ਯੂਕੇ ਤੋਂ ਇੱਕ ਮਾਂ ਦਾ ਇੱਕ ਫੋਨ ਆਇਆ ਕਿ ਉੱਥੇ ਜਾਇਓ ਤੇ ਮੇਰੇ ਵੱਲੋਂ ਥੋੜੀ ਜਿਹੀ ਸੇਵਾ ਦੇ ਆਇਓ, ਤੇ ਨਾਲ ਆਖਿਆ ਕਿ ਇਹਨਾਂ ਦਾ ਰਾਸ਼ਨ ਦਾ ਪ੍ਰਬੰਧ ਇਹਨਾਂ ਦਾ ਕਰ ਦਈਏ, ਹਨਾ। ਬਾਪੂ ਜੀ, ਅਸੀਂ ਰਾਸ਼ਨ ਦਾ ਪ੍ਰਬੰਧ ਇਹਨਾਂ ਦਾ ਕਰ ਚੱਲੇ ਆ,
ਤੁਸੀਂ ਇੱਧਰੋਂ ਹੀ ਲੰਘਿਆ।
ਹਨਾ। ਜਦੋਂ ਮਹੀਨਾ ਹੋ ਜਾਇਆ ਕਰੇਗਾ, ਮਹੀਨੇ ਬਾਅਦ ਮੈਂ ਤੁਹਾਨੂੰ ਰਾਸ਼ਨ ਦੇ ਜਾਇਆ ਕਰਨਾ, ਠੀਕ ਹੈ ਜੀ, ਹਨਾ।
ਠੀਕ ਹੈ ਜੀ, ਬਹੁਤ ਮਿਹਰ- ਬਹੁਤ ਮਿਹਰ।
ਗੁਰੂ ਸਾਹਿਬ ਨੇ ਤੁਹਾਡੇ ਰਾਸ਼ਨ ਦੀ ਕਿਰਪਾ ਤੁਹਾਡੇ ਤੇ ਕੀਤੀ ਆ।
ਸਾਨੂੰ ਇਹੋ ਹੀ ਆ ਵੀ ਤੁਹਾਡੇ ਸੱਜਣ ਵਰਗੇ ਕੋਈ ਹੁਣ ਜਿੱਦਾਂ ਘਰ ਲੱਭਣ ਡੇ ਆ, ਕਿਉਂਕਿ ਇਹ ਜਗ੍ਹਾ ਦਾ ਸਾਨੂੰ ਭਰੋਸਾ ਨਹੀਂ ਕੋਈ, ਤੇ ਕਦੋਂ ਵੀ ਸਾਡੇ ਕੋਈ ਖਾਲੀ ਕਰਾ ਸਕਦੇ ਜਗ੍ਹਾ।
ਹਾਂਜੀ ਹਾਂਜੀ, ਖਾਲੀ ਕਰਾ ਆਉਂਦੇ ਵੈਸੇ
ਹਾਂਜੀ, ਅੱਗੇ ਆਏ ਅਸੀਂ ਦੋ ਮਹੀਨੇ ਤੇ ਰੋਡ ਤੇ ਕੱਟੇ ਆ ਪਹਿਲਾਂ।
ਰੋਡ ਤੇ ਕੱਟੇ।
ਹਾਂਜੀ, ਪੁਲਿਸ ਨੇ ਬਹੁਤ ਤੰਗ ਕੀਤਾ ਪਹਿਲਾਂ ਸਾਨੂੰ, ਫਿਰ ਐਮ ਐਲ ਏ ਕੋਲ ਗਏ ਆ, ਉਹਨਾਂ ਨੇ ਸਾਨੂੰ ਕਹਿ ਕੂ ਕੇ ਤੇ ਫਿਰ ਤੁਹਾਡੇ ਵਰਗਿਆਂ ਨੇ ਪਹਿਲਾਂ ਸੇਵਾ ਦਿੱਤੀ ਸਾਨੂੰ, ਫਿਰ ਆਹ ਛੰਨ ਅਸੀਂ ਬਣਾਈ ਤੇ ਨਲਕਾ ਵੀ ਲਵਾ ਕੇ ਦਿੱਤਾ ਉਹਨਾਂ ਨੇ ਵਿਚਾਰਿਆਂ ਨੇ।
ਹਾਂ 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 ਚਲੋ, ਹਾਂ ਹਾਂ ਹਾਂ
ਜਿੰਨੀ ਕੁ ਹੈਲਪ, ਉਹ ਸਿਰਫ ਕੋਠਾ ਨਹੀਂ ਇੱਥੇ ਪਾਉਣ ਦਿੰਦੇ, ਨਾ ਤੇ ਇੱਥੇ ਕੋਈ ਬੱਤੀ ਲੱਗਣ ਡਈ ਸਾਡੀ, ਤੇ ਗਰਮੀਆਂ 'ਚ ਸਾਡਾ ਬਹੁਤ ਮੰਦਾ ਹਾਲ ਹੁੰਦਾ।
ਹਾਂ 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 ਹਾਂ। ਇਹ ਜਗ੍ਹਾ ਹੈ ਕਿਹਦੀ ਆ?
ਇਹ ਸਰਕਾਰੀ ਜਗ੍ਹਾ।
ਸਰਕਾਰੀ ਜਗ੍ਹਾ।
ਹਾਂਜੀ ਹਾਂਜੀ ਹਾਂਜੀ
ਸਰਕਾਰੀ ਜਗ੍ਹਾ ਤੇ ਚਾਹੀਦੀ ਆ ਨਾ ਇਹਨਾਂ ਲਈ, ਹਨਾ। ਜੇ ਕੀ ਨਾ ਘਰੋਂ ਬੇਘਰ ਕੋਈ ਹੋਇਆ ਵਾ, ਘਰ ਦੇ ਵਿੱਚ ਬਜ਼ੁਰਗ ਵਾ, ਇੱਕ ਅਸਮਰੱਥ ਨੇ, ਜਿਹੜੇ ਘਰ ਦੇ ਵਿੱਚ ਪਤਾ ਵਾ ਕਿ ਸਾਰਾ ਕੁਝ ਖਤਮ ਆ।
ਹਾਂਜੀ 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 ਹਾਂਜੀ।
ਦੇਖੋ ਜੀ, ਮੇਰੇ ਪਰਿਵਾਰ ਨਾਲ ਗੱਲਬਾਤ ਹੋ ਗਈ, ਬੱਚੇ ਨੂੰ ਦਿਖਣੋਂ ਹਟ ਗਿਆ ਤੇ ਛੋਟਾ ਬੱਚਾ ਇੱਕ ਉਹਦਾ ਪੁੱਤ ਵਾ, ਦੋ ਬੱਚੇ ਦਰਿਆ 'ਚ ਡੁੱਬ ਗਏ ਆ।
ਉੱਚੀ ਬੋਲੇ ਥੋੜ੍ਹਾ। ਹਾਂਜੀ ਹਾਂਜੀ।
ਘਰ ਬਾਹਰ ਵੇਖ ਗਿਆ ਸਾਰਾ, ਮੈਂ ਘਰ ਦੀ ਵੀ ਉਹਦੀ ਛੱਡ ਕੇ ਚਲੀ ਗਈ ਆ। ਤੇ ਹੁਣ ਇੱਦਾਂ ਹੀ ਆਪਣਾ ਜੋ ਭੈਣ ਭਰਾ ਕੋਈ ਮਦਦ ਕਰਨੀ ਚਾਹੁੰਦਾ ਤਾਂ ਕਰ ਦੇਵੇ। ਗਰੀਬ ਆਦਮੀ ਟਾਈਮ ਪਾਸ ਕਰਦੇ ਹਾਂ।
ਬਾਪੂ ਜੀ ਨੇ ਗੁਹਾਰ ਲਾਈ ਹੈ ਤੁਹਾਡੇ ਸਾਹਮਣੇ। ਸਾਡਾ ਆਪੋ ਆਪਣਾ ਫਰਜ਼ ਬਣਦਾ ਵਾ ਕਿ ਅਸੀਂ ਇਸ ਪਰਿਵਾਰ ਦੀ ਮਦਦ ਆਪਣਾ ਪਰਿਵਾਰ ਜਾਣ ਕੇ ਕਰੀਏ, ਕਿਉਂਕਿ ਤੁਹਾਡੇ ਘਰ ਦੇ ਵਿੱਚ ਘਾਟਾ ਨਹੀਂ ਜੇ ਕਿਸੇ ਚੀਜ਼ ਦਾ। ਜਿਹੜੇ ਜਿਹੜੇ ਵੀ ਮੇਰੀ ਆਵਾਜ਼ ਸੁਣ ਰਹੇ ਆ ਨਾ, ਉਹ ਮੇਰੀ ਆਵਾਜ਼ ਨੋਟ ਕਰ ਲੈਣ ਤੇ ਮੇਰੀ ਇਸ ਗੁਹਾਰ ਨੂੰ ਸਮਝ ਲੈਣ। ਮੈਂ ਚਾਹੁੰਦਾ ਵਾਂ, ਮੈਂ ਖੁਦ ਖੁਦ ਚਾਹੁੰਦਾ ਵਾਂ ਕਿ ਇਸ ਪਰਿਵਾਰ ਦੀ ਥੋੜੀ ਬਹੁਤੀ ਮਦਦ ਅਸੀਂ ਸਾਰੇ ਜਾਣੇ ਅੱਗੇ ਆ ਕੇ ਕਰੀਏ। ਤੁਸੀਂ ਬਾਪੂ ਜੀ ਦਾ ਰੋਣਾ ਨਹੀਂ ਵੇਖਿਆ, ਤੁਸੀਂ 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 ਵੀਰ ਦੀਆਂ ਅੱਖਾਂ ਨਹੀਂ ਵੇਖੀਆਂ, ਇਸ ਛੋਟੇ ਬੱਚੇ ਦਾ ਬਚਪਨ ਜਿਹੜਾ ਖਰਾਬ ਹੋ ਰਿਹਾ ਉਹ ਨਹੀਂ ਵੇਖ ਰਿਹਾ ਤੁਹਾਨੂੰ। ਇਸੇ ਕਰਕੇ ਵੇਖੀਏ ਆਪਾਂ ਵੀਰ ਛੋਟੇ ਬੱਚੇ ਦੇ ਮਾਂ ਤੋਂ ਬਾ- ਮਾਂ ਤੋਂ ਬਗੈਰ ਜਿਹੜੀ ਦਾਦੀਆਂ ਪਾਲਦੀਆਂ ਜ਼ਰੂਰ ਆ, ਪਰ ਉਹ ਬਜ਼ੁਰਗੀ ਅਵਸਥਾ ਕਰਕੇ ਆਪਣਾ ਸਰੀਰ ਸਾਂਭਣ ਕੇ ਆਪਣੇ ਬੱਚੇ ਆਪਣੇ ਪੋਤੇ ਪੋਤੀਆਂ ਨੂੰ ਪਾਲਣ, ਹਨਾ। ਇਸੇ ਕਰਕੇ ਇਸ ਪਰਿਵਾਰ ਦੀ ਮਦਦ ਹੋਣੀ ਜਾਂ ਘਰਦਿਆਂ ਦਾ ਇਸ਼ਨਾਨ ਕਰਨ ਦੇ ਲਈ ਬਾਥਰੂਮ ਵੇਖ ਲਓ। ਅਸੀਂ ਘਰਾਂ ਦੇ ਵਿੱਚ ਮਹਿੰਗੀਆਂ ਤੋਂ ਮਹਿੰਗੀਆਂ ਦੋ ਦੋ ਲੱਖ ਰੁਪਏ ਦਾ ਬਾਥਰੂਮ ਬਣਾਉਂਦੇ ਆ, ਦੋ ਦੋ ਤਿੰਨ ਤਿੰਨ ਲੱਖ ਰੁਪਏ ਦੀਆਂ ਟਾਈਲਾਂ ਲਾ ਜਾਂਦੇ ਇੱਕ ਬਾਥਰੂਮ ਦੇ ਵਿੱਚ। ਆਹ ਵੇਖੋ ਟਾਈਲਾਂ ਲੱਗੀਆਂ, ਆਹ ਵੇਖੋ ਨਾ ਟਾਈਲਾਂ ਵੇਖੋ ਕਿੱਡੀਆਂ ਸੋਹਣੀਆਂ ਲੱਗੀਆਂ। ਉਹ ਫਰਸ਼ ਕਿੱਡਾ ਸੋਹਣਾ ਪਿਆ ਵਾ, ਇੰਨਾ ਸੋਹਣਾ ਫਰਸ਼। ਪਰਿਵਾਰ ਜਿਹੜਾ ਵਾ ਇਹ ਇੱਕ ਸੜਕ ਦੇ ਉੱਤੇ ਬੈਠਾ ਵਾ ਤੇ ਉੱਥੇ ਬਹਿ ਕੇ ਕਿਹੜੇ ਤਰੀਕੇ ਦੇ ਹਾਲਾਤਾਂ ਦੇ ਵਿੱਚ ਆਪਣੀ ਜ਼ਿੰਦਗੀ ਹੋਣੀ ਲਾਜ਼ਮੀ ਹੈ। ਇਸ ਬੱਚੇ ਦੀ ਮਦਦ ਹੋਣੀ ਲਾਜ਼ਮੀ ਹੈ। ਚੰਗੇ ਸਕੂਲ ਦੇ ਵਿੱਚ ਪੜ੍ਹ ਜੇ, ਚੰਗੇ ਸਕੂਲ ਦੇ ਵਿੱਚ ਪੜ੍ਹ ਜੇ ਤੇ ਆਪਣਾ ਪਰਿਵਾਰ ਨੂੰ ਲੈ ਕੇ ਬਹਿ ਜੇ, ਕਿਉਂਕਿ ਇਹ ਪੜ੍ਹੇਗਾ ਤੇ ਕੁਛ ਕਮਾ ਲੇਗਾ, ਜੇ ਪੜ੍ਹੇਗਾ ਨਹੀਂ ਤੇ ਫਿਰ ਦਿਹਾੜੀਆਂ ਜੋਗੇ ਰਹਿ ਜਾਏਗਾ। ਇਹ ਸਾਰਾ ਕੁਝ ਤੁਹਾਡੇ ਉੱਤੇ ਜੇ, ਤੁਸੀਂ ਕਰ ਸਕਦੇ, ਕਰ ਸਕਦੇ ਕਿ ਨਹੀਂ ਕਰ ਸਕਦੇ? ਤੁਸੀਂ ਪੜ੍ਹਨਾ ਚਾਹੁੰਦੇ? ਪੜ੍ਹਾਈ 'ਚ ਵਧੀਆ ਉਹ?
ਸੋਹਣੇ ਸੋਹਣੇ ਕੱਪੜੇ ਲੈਣ ਨੂੰ ਦਿਲ ਕਰਦਾ?
ਹਾਂਜੀ।
ਹਾਂਜੀ। ਕੱਪੜੇ ਕੌਣ ਕੱਪੜੇ ਕੌਣ ਧੋਂਦਾ ਹੁੰਦਾ ਤੇਰੇ?
ਨਵੇਂ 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 ਖਿਡੌਣੇ ਲੈਣ ਨੂੰ ਦਿਲ ਕਰਦਾ?
ਦਾਦੀ ਦੇ।
ਦਾਦੀ ਧੋਂਦੀ ਹੁੰਦੀ ਹੈ।
ਹੂੰ।
ਤੂੰ ਫਿਰ ਸਕੂਲੇ ਇਕੱਲਾ ਸਕੂਲੇ ਜਾਣਾ ਤੇ ਪਾਪਾ ਨੂੰ ਲੈ ਕੇ ਬਾਹਰ ਵੀ ਜਾਣਾ ਨਾ ਹੈ?
ਹਾਂਜੀ।
ਤੇ ਕਿੱਥੇ ਕਿੱਥੇ ਜਾਂਦੇ ਜੇ ਤੁਸੀਂ?
ਕਿੱਥੇ ਕਿੱਥੇ ਜਾਂਦੇ?
ਕਪੂਰਥਲੇ ਜਾਂਦੇ ਹੁੰਦੇ ਆ।
ਅੱਛਾ, ਉੱਥੇ ਫਿਰ ਗਲੀਆਂ ਗਲੀਆਂ ਘੁੰਮਦੇ ਜੇ ਤੇ ਫਿਰ ਕੀ ਆਂਦੇ ਤੇ ਹੋਕਾ ਕੀ ਦਿੰਦੇ ਹੁੰਦੇ?
ਹਾਂਜੀ। ਤੇ ਅਸੀਂ ਕਹਿੰਦੇ ਸੇਵਾ ਦੇ ਦਿਓ।
ਸੇਵਾ ਦੇ ਘਰਾਂ ਘਰਾਂ ਬੂਹਾ ਖੜਕਾ ਕੇ
ਨਹੀਂ, ਦੁਕਾਨਾਂ ਤੇ ਜਾਂਦੇ।
ਦੁਕਾਨਾਂ ਤੇ ਜਾਂਦੇ ਜੇ।
ਹਾਂਜੀ।
ਆਪਣੇ ਪਾਪਾ ਨੂੰ ਤੇ ਤੂੰ ਤੇ ਦਾਦੀ ਵੀ ਨਾਲ ਜਾਂਦੀ ਹੈ?
ਨਹੀਂ, ਮੈਂ ਤਾਂ
ਤੂੰ ਤੇ ਪਾਪਾ। ਵੇਖੋ ਛੋਟਾ ਜਿਹਾ ਬੱਚਾ ਆਪਣੇ ਪਿਓ ਨੂੰ ਲਈ ਬਾਪ ਨੂੰ ਇਸ ਤਰੀਕੇ ਨਾਲ ਹੱਥ ਫੜ ਕੇ ਲਈ ਫਿਰਦਾ ਵਾ ਦੁਕਾਨਾਂ ਦੁਕਾਨਾਂ ਦੇ ਉੱਤੇ। ਤੇ ਘਰ ਦੇ ਹਾਲਾਤ ਵੇਖ ਲਓ ਤੁਸੀਂ, ਘਰ ਦੇ ਹਾਲਾਤ ਮੈਨੂੰ ਮੈਨੂੰ ਨਹੀਂ ਲੱਗਦਾ ਕਿ ਮੈਂ ਅੱਜ ਤੱਕ ਇਸ ਤੋਂ ਬੱਤਰ ਹਾਲਾਤਾਂ ਦੇ ਵਿੱਚ ਕਿਸੇ ਘਰ ਦੇ ਵਿੱਚ ਆਇਆ ਹੋਊਗਾ। ਕਿ ਉਹ ਬਾਪੂ ਜੀ ਨੇ ਜਿਹੜੀ ਗੱਲ ਕਹੀ ਹੈ ਨਾ, ਉਹ ਗੱਲ ਮੇਰੇ ਮਨ ਦੇ ਉੱਤੇ ਬਹੁਤ ਜ਼ਿਆਦਾ ਟੁੰਬਦੀ ਆ ਕਿ ਮੈਨੂੰ ਕੋਈ ਸ਼ਿਕਵਾ ਨਹੀਂ, ਕੋਈ ਗਿਲਾ ਨਹੀਂ ਆ ਰੱਬ ਦੇ ਨਾਲ। ਇਹ ਹੁਣ ਕਿੱਥੇ ਬਣਾਉਂਦੇ ਰੋਟੀ?
ਅੰਦਰ ਖਾਂਦੇ।
ਅੰਦਰ ਬਣਾਉਂਦੇ? ਅੰਦਰ ਫਿਰ ਚੁੱਲ੍ਹਾ ਗੈਸ ਵਾ ਕੀ ਆ?
ਚੁੱਲ੍ਹਾ ਚੁੱਲ੍ਹਾ।
ਚੁੱਲ੍ਹਾ ਇਹ ਅੱਗ ਫਿਰ ਲੱਕੜਾਂ ਦੀ ਬਾਲਦੇ?
ਹਾਂਜੀ। ਹਾਂ।
ਬਾਲਣ ਕੌਣ ਇਕੱਠਾ ਕਰਦਾ?
ਦਾਦੀ।
ਦਾਦੀ ਇਕੱਠਾ ਕਰਦੀ? ਤੁਸੀਂ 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 ਨਹੀਂ ਇਕੱਠੇ ਕਰਦੇ?
ਮੈਂ ਵੀ ਜਾਂਦਾ ਦਾਦੀ ਨਾਲ।
ਆਹ ਸਾਰਾ ਬਾਲਣ ਬਾਲਣ ਕੌਣ ਕੌਣ ਇਕੱਠਾ ਕਰਕੇ ਲੈ ਕੇ ਆਇਆ?
ਦਾਦੀ ਇਹ ਕਰਕੇ।
ਦਾਦੀ ਲੈ ਕੇ।
ਹੈਂ, ਤੇ ਉਹ ਬਾਲਣ ਸਾਰਾ ਤੁਸੀਂ ਇਕੱਠਾ ਕਰਕੇ ਲਿਆਂਦਾ? ਅੱਛਾ, ਹੌਲੀ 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 ਕਰਕੇ ਵੱਢ ਲਿਆਉਂਦੇ।
ਆਹ ਗੱਲ ਗਏ ਸਾਰਾ।
ਹੈਂ, ਕੀ ਕੀ ਗੱਲ ਗਿਆ?
ਬਾਸ।
ਅੱਛਾ, ਵਾਂਸ, ਆਹ ਵਾਂਸ ਜਿਹੜਾ ਮੇਨ ਜਿਹੜਾ ਵਿ- ਵਿਚਲਾ ਵਾਂਸ ਗਲ ਗਿਆ ਵਾ।
ਗੱਲ ਗਏ।
ਇਹਨੂੰ ਕੀ ਹੋਇਆ ਕੀ ਇਹਨੂੰ? ਇਹ ਗ- ਗਲ ਕੇ, ਅੱਛਾ, ਇਹਨੂੰ ਸੇਕ ਲੱਗ ਗਈ ਆ।
ਛੇਕ ਇਹਨੂੰ ਹੀ ਲੱਗੀ।
ਹਾਂ ਹਾਂ।
ਸਾਈਕਲ ਸਾਰਾ ਟੁੱਟਾ ਪਿਆ।
ਹਮ, ਮਗਰਾ ਟੁੱਟ ਗਿਆ, ਬ੍ਰੇਕਾਂ ਸਾਰੀਆਂ।
ਇੱਕ ਸਾਰਾ ਟੁੱਟ ਗਿਆ।
ਹਮ।
ਮੈਂ ਮੈਂ ਜੇ ਕਿਸੇ ਦੇ ਘਰ ਦੇ ਵਿੱਚ ਜਾਵਾਂ ਨਾ, ਤੇ ਮੈਂ ਛੱਤ ਵੱਲ, ਕਿਸੇ ਨੇ ਆਖਿਆ ਹੋਇਆ ਕਿ ਮੇਰੀ ਛੱਤ ਦੀ ਛੱਤ ਪਵਾ ਦਿਓ, ਸਾਡੀ ਛੱਤ ਦੇ ਬਾਲੇ ਟੁੱਟ ਰਹੇ ਆ, ਥੱਲੇ ਬਾ- ਬਾਲੇ ਟੁੱਟ ਜਾਣੇ, ਸਾਡੇ ਉੱਤੇ ਆ ਜਾਣੀ ਆ। ਆਹ ਵੇਖੋ, ਛੱਤ ਵੇਖੋ ਨਾ, ਇਹਦੇ ਬਾਰੇ ਮੈਂ ਕੀ ਕਹਾਂ, ਮੈਨੂੰ ਮੇਰੇ ਖਿਆਲ ਦੇ ਵਿੱਚ ਮੈਨੂੰ ਕੋਈ ਬਿਆਨ ਕਰਨ ਦੀ ਲੋੜ ਨਹੀਂ ਪੈਣੀ।
ਨਹੀਂ ਹੈ।
ਹਾਂਜੀ, ਆ ਲਓ।
ਆਪਾਂ ਆਪਣੇ ਘਰਾਂ ਦੇ ਵਿੱਚ ਹਨਾ ਬੜੇ ਸੋਹਣੇ ਤਰੀਕੇ ਦੇ ਬਣੇ ਹੋਏ ਘਰਾਂ 'ਚ ਜਦੋਂ ਰਹਿੰਦੇ ਆ, ਇੱਧਰ ਧਿਆਨ ਮਾਰਿਓ ਜਰਾ ਕੁ, ਕਿ ਸਾਨੂੰ ਉਹਨਾਂ 'ਚ ਵੀ ਠੰਡ ਲੱਗਦੀ ਰਜਾਈਆਂ ਲੈ ਕੇ ਵੀ ਹਨਾ।
ਹੂੰ
ਤੇ ਇੱਥੇ ਕੋਈ ਕੰਧਾਂ ਦਾ ਪ੍ਰਬੰਧ ਵੀ ਨਹੀਂ ਆ, ਤੇ ਫਿਰ ਵੀ ਵੇਖੋ ਕਿਹੜੇ ਤਰੀਕੇ ਨਾਲ ਹਨਾ ਹਵਾ ਵੀ ਆਉਂਦੀ ਆ। ਉੱਥੇ ਹੀ ਰੋਟੀ ਪਾਣੀ ਦਾ ਕੋਈ ਅਲਮਾਰੀ ਨਹੀਂ, ਕੋਈ ਕੁਛ ਨਹੀਂ ਵੀ ਜਿੱਥੇ ਆਪਾਂ ਆਪਣਾ ਸਮਾਨ ਵੀ ਰੱਖ ਲਈਏ। ਸਭ ਕੁਛ ਇਸ ਤਰ੍ਹਾਂ ਹੀ ਪਿਆ ਵਾ ਕਿ ਮਤਲਬ ਕਿ ਕੁਛ ਵੀ ਬਿਆਨ ਕਰਨ ਦੀ ਲੋੜ ਨਹੀਂ, ਤੁਸੀਂ ਆਪ ਹੀ ਵੇਖ ਸਕਦੇ ਹੋ ਹਨਾ।
ਹਾਂ, ਸਹੀ ਗੱਲ ਆ, ਸਹੀ ਗੱਲ ਆ।
ਤੇ
ਵੇਖੋ, ਮੈਨੂੰ ਮੈਨੂੰ ਖੇ ਮੇਰੇ ਖਿਆਲ ਦੇ ਵਿੱਚ ਮੈਨੂੰ ਬੋਲਣ ਦੀ ਲੋੜ ਨਹੀਂ ਪੈਣੀ ਕਿ ਇਹ ਤੁਸੀਂ ਹਾਲਾਤ ਤੁਸੀਂ ਵੇਖ ਹੀ ਲਏ ਜੀ। ਤੇ ਮੇਰੇ ਖਿਆਲ ਦੇ ਵਿੱਚ ਵੀਡੀਓ ਦੇ ਵਿੱਚ ਜੇ ਕੋਈ ਕਰ ਸਕਦਾ ਵਾ ਨਾ, ਤੇ ਉਹ ਇੱਕ ਚੀਜ਼ ਕਰ ਸਕਦਾ ਵਾ ਕਿ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡੀ ਇੱਕੋ ਇੱਕ ਸੇਵਾ ਵਾ ਕਿ ਤੁਸੀਂ ਸ਼ੇਅਰ ਦਾ ਬਟਨ ਦਬਾ ਕੇ ਕਿਸੇ ਦਾਨੀ ਸੱਜਣ ਪਾਸ ਉਹ ਵੀਡੀਓ ਪਹੁੰਚੇ, ਉਹਨੂੰ ਤਰਸ ਆਵੇ ਤੇ ਇਸ ਪਰਿਵਾਰ ਦੀ ਮਦਦ ਕਿਸੇ ਨਾ ਕਿਸੇ ਤਰੀਕੇ ਦੀ ਹੋ ਜਾਏ। ਚੰਗਾ ਪੜਨ ਲੱਗ ਜੇ। ਉਹਨੇ ਗੱਲਾਂ ਗੱਲਾਂ ਦੇ ਵਿੱਚ ਸਿੱਧਾ ਨਹੀਂ ਕਿਹਾ ਮੈਨੂੰ ਕਿ ਮੇਰਾ ਸਾਈਕਲ, ਮੈਨੂੰ ਸਾਈਕਲ ਲੈ ਦਿਓ। ਉਹ ਆਂਦਾ ਕਿ ਮੇਰਾ ਸਾਈਕਲ ਵੀ ਟੁੱਟ ਗਿਆ, ਹਨਾ। ਇੱਥੋਂ ਇੱਥੋਂ ਸਾਨੂੰ ਸਮਝਣ ਵਾਲੇ ਨੂੰ ਸਮਝ ਸਮਝ ਚਾਹੀਦੀ ਆ। ਸ- ਅਹ ਹਾਂ, ਸਹੀ ਗੱਲ ਆ।
ਰੀਝਾਂ ਉਹਨੂੰ ਵੀ ਹੈਗੀਆਂ ਨੇ, ਉਹਦੀਆਂ ਵੀ ਚਾਅ ਹੈਗੇ ਨੇ।
ਸੀ- ਅਹ ਸਮਝਣ ਵਾਲੇ ਨੂੰ ਸਮਝ ਚਾਹੀਦੀ ਆ ਕਿ ਉਹਨੂੰ ਕਿਹੜੀ ਚੀਜ਼ ਦੀ ਲੋੜ ਆ। ਹੋਣਾ ਚਾਹਵੇ ਤੇ ਸਾਡੇ ਨਾਲ ਸੰਪਰਕ ਕਰਿਓ, ਅਸੀਂ ਉਹਨਾਂ ਦੀ ਸੇਵਾ ਪੁੱਜਦਾ ਇੱਥੇ ਜ਼ਰੂਰ ਕਰਾਂਗੇ।
ਉਹ ਸਾਈਕਲ ਲੈ ਕੇ ਜਿਹੜਾ ਦੇਣਾ, ਉਹ ਬੱਚੇ ਦਾ ਚਾਅ ਪੂਰਾ ਕਰਨਾ ਵਾ, ਪਰ ਇਸ ਘਰ ਵਿੱਚ ਬਹੁਤ ਜ਼ਿਆਦਾ ਲੋੜਾਂ ਨੇ, ਇੱਕ ਲੋੜ ਨਹੀਂ ਆ, ਬਹੁਤ ਜ਼ਿਆਦਾ ਲੋੜਾਂ ਨੇ।
ਬਹੁਤ ਜ਼ਿਆਦਾ ਲੋੜ ਆ। ਹਾਂ, ਤੇ ਇਸੇ ਕਰਕੇ ਜਿਹੜਾ ਜਿਹੜਾ ਵੀ ਵੀਰ ਜਿੱਥੇ ਜਿੱਥੇ ਕੋਈ ਮਦਦ ਕਰ ਸਕਦਾ ਵਾ, ਉਹ ਸਾਡੇ ਨਾਲ ਸੰਪਰਕ ਕਰ। ਥੱਲੇ ਮੋਬਾਈਲ ਨੰਬਰ ਚੱਲ ਰਿਹਾ ਵਾ, ਸਾਡੇ ਨਾਲ ਸੰਪਰਕ ਕਰਕੇ ਅਸੀਂ ਉਹਨਾਂ ਲੋੜੀਂਦਾ ਜਿਹੜੀ ਉਹਨਾਂ ਦੀ ਅਹ, ਲੋੜ ਵਾ, ਉਹ ਪੂਰੀ ਕਰਾ ਸਕੀਏ। ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਸ਼ੇਅਰ ਕਰਨਾ ਬਣਦਾ ਜੀ। ਬਾਕੀ ਬਾਪੂ ਜੀ ਦੇ, ਮਾਤਾ ਜੀ ਦੇ, ਛੋਟੇ ਵੀਰ ਦੇ ਤੇ ਇਸ ਬੱਚੇ ਦੇ ਹਾਲਾਤ ਤੁਸੀਂ ਵੇਖ ਲਏ। ਅਠਾਈ ਸਾਲ ਦੀ ਵੀਰ ਦੀ ਉਮਰ, ਅਠਾਈ ਸਾਲਾਂ ਦੇ ਵਿੱਚ ਨੇਤਰਹੀਣ ਹੋ ਗਿਆ, ਗਾਂਹ ਕਰੂਗਾ ਕੀ? ਜੇ ਬੱਚਾ ਨਾ ਨਾ ਪੜਿਆ ਤੇ ਮੇਰੇ ਖਿਆਲ ਦੇ ਵਿੱਚ ਇੱਥੇ ਇਹ ਜਿਹੜੀ ਗਰੀਬੀ ਗਰੀਬੀ ਇਸ ਤਰ੍ਹਾਂ ਹੀ ਰਹਿਣੀ ਫਿਰ।
ਇਸੇ ਕਰਕੇ ਤੁਹਾਡੇ ਘਰ ਹੱਥ ਬੰਨ ਕੇ ਤੁਹਾਡੇ ਪੈਰਾਂ ਦੇ ਵਿੱਚ ਬਹਿ ਕੇ ਇੱਕ ਬੇਨਤੀ ਆ ਕਿ ਇਸ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਮਦਦ ਲਈ ਅੱਗੇ ਜ਼ਰੂਰ ਆਇਓ। ਇਹ ਥੋੜੀ ਜਿਹੀ ਸੇਵਾ ਵਾ ਵੀਰ ਜੀ, ਸਾਡੀ ਪ੍ਰਵਾਨ ਕਰ ਲਿਓ ਤੁਸੀਂ।
ਠੀਕ ਹੈ,
ਹਾਂਜੀ, ਤੇ ਭੈਣ ਦਾ ਜਿਹੜੀ ਜਿਸ ਜਿਸ ਮਾਂ ਨੇ ਵੀ ਥੋੜੀ ਬਹੁਤੀ ਸੇਵਾ ਭੇਜੀ, ਥੋੜੀ ਬਹੁਤੀ ਹਿੰਮਤ ਐਨਜੀਓ ਵੱਲੋਂ ਆ।
ਠੀਕ ਹੈ, ਧੰਨਵਾਦ ਅਸੀਂ ਕਰਦੇ ਉਹਨਾਂ ਦਾ ਬਹੁਤਾ ਜ਼ਿਆਦਾ।
ਤੇ ਹੈ
ਮਾਲਕ ਨੇ ਤੰਦਰੁਸਤੀਆਂ ਬਖਸ਼ੇ, ਜ਼ਿਆਦਾ ਦੇਵੇ, ਤਰੱਕੀ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ ਮੈਂ।
ਤੁਹਾਨੂੰ ਮਹਾਰਾਜ ਤੰਦਰੁਸਤੀ ਬਖਸ਼ੇ ਤੁਹਾਨੂੰ।
ਹਾਂਜੀ
ਵੇਖੋ ਤੰਦਰੁਸਤ ਆਪ ਨਹੀਂ ਹੈਗੇ ਤੇ ਅਸੀਸ ਦੇਂਦੇ ਆ ਕਿ ਅਗਲੇ ਨੂੰ ਤੰਦਰੁਸਤੀ ਬਖਸ਼ੇ, ਹਨਾ।
ਹਾਂਜੀ ਹਾਂਜੀ
ਇਸੇ ਕਰਕੇ ਅਸੀਸਾਂ ਲੈਣੀਆਂ ਹਰ ਕਿਸੇ ਦੇ ਹਿੱਸੇ ਨਹੀਂ ਆਉਂਦੀਆਂ, ਪਰ ਅਸੀਸਾਂ ਦੇਣ ਵਾਲਾ ਜਦੋਂ ਉਹਦੀ ਲੋੜ ਪੂਰੀ ਹੁੰਦੀ ਹੈ ਨਾ, ਜਾਂ ਉਹਦਾ ਕੋਈ ਐਸਾ ਕੰਮ ਹੁੰਦਾ ਵਾ ਕਿ ਜਿਹੜਾ ਉਹ ਫਿਰ ਅਸੀਸਾਂ ਦਿੰਦਾ ਥੱਕਦਾ ਨਹੀਂ।
ਢਿੱਡੋਂ ਨਿਕਲਦੀ ਆ।
ਇਸੇ ਕਰਕੇ ਢਿੱਡੋਂ ਅਸੀਸਾਂ ਨੇ ਮੇਰੀ ਵਾਈਫ ਨਾਲ ਆਈ ਆ, ਉਦੋਂ ਦੀ ਰੋਈ ਜਾ ਰਹੀ ਹੈ ਕਿ ਉਹਨਾਂ ਦੇ ਹਾਲਾਤ ਵੇਖ ਕੇ ਰੋਈ ਜਾ ਰਹੀ ਹੈ, ਰੋਈ ਜਾ ਰਹੀ ਕਿ ਮੈਨੂੰ ਨਹੀਂ ਪਤਾ ਕਿ ਉਹਦੇ ਮਨ ਦੇ ਵਿੱਚ ਕੀ ਚੱਲਣ ਦਿਆ ਵਾ, ਪਰ ਮੇਰੇ ਹਾਲਾਤ ਜੋ ਹੋਏ ਆ ਨਾ ਕਿ ਇੱਥੋਂ ਤੱਕ ਰੋਣਾ ਵਾ, ਪਰ ਮੈਂ ਰੋ ਤਾਂ ਨਹੀਂ ਸਕਦਾ, ਮੈਨੂੰ ਜੇ ਮੈਂ ਰੋਇਆ ਤੇ ਗੁਰੂ ਨਾਲ ਸ਼ਿਕਵਾ ਹੋ ਜਾਣਾ। ਮੇਰੇ ਮਨ ਦਾ ਫਲਸਫਾ ਇਹ ਆ। ਇਸੇ ਕਰਕੇ ਇਸ ਪਰਿਵਾਰ ਦੇ ਤੁਸੀਂ ਵੇਖ ਲਓ।
ਆ ਸੇਵਾ ਤੇ ਤੁਹਾਨੂੰ ਆ ਗਈ ਵੀਰੇ, ਤੁਹਾਨੂੰ ਹਰ ਮਹੀਨੇ ਰਾਸ਼ਨ ਪਹੁੰਚਦਾ ਕਰ ਦਿਆ ਕਰਨਗੇ।
ਠੀਕ ਠੀਕ ਹੈ,
ਹਾਂ, ਰਾਸ਼ਨ ਮੈਂ ਇੱਥੋਂ ਲੰਘਦਾ ਵਾਂ, ਤੁਹਾਡਾ ਹਿੰਮਤ ਐਨਜੀਓ ਵੱਲੋਂ ਕਾਰਡ ਵਾ, ਉਹ ਕਾਰਡ ਦੇ ਉੱਤੇ ਹਰ ਮਹੀਨੇ ਤੁਹਾਨੂੰ ਰਾਸ਼ਨ ਮਿਲ ਜਾਇਆ ਕਰੂ, ਤੁਹਾਨੂੰ ਆਉਣ ਦੀ ਲੋੜ ਨਹੀਂ ਪਿਆ ਕਰੇ, ਮੈਂ ਇੱਥੋਂ
ਠੀਕ ਹੈ, ਠੀਕ ਹੈ, ਠੀਕ
ਚੱਲ
ਆਪ ਹੀ ਆਪ ਹੀ ਫੜਾ ਜਾਇਆ ਕਰਨਾ।
ਠੀਕ ਹੈ ਜੀ,
ਜੇ ਤੁਹਾਡੀ ਇੱਥੋਂ ਕਿਤੇ ਜਗ੍ਹਾ ਚੇਂਜ ਹੁੰਦੀ ਹੈ ਨਾ, ਤੁਸੀਂ ਸਾਨੂੰ ਫੋਨ ਕਰਕੇ ਦੱਸ, ਤੁਹਾਡਾ ਕੋਲ ਨੰਬਰ ਹੈਗਾ
ਠੀਕ ਹੈ ਜੀ।
ਨੰਬਰ ਦੱਸ ਲਿਖ ਕੇ ਦੇ ਦਿੰਦੇ ਆ।
ਨਾ?
ਨੰਬਰ ਇੱਥੇ ਲਿਖ।
ਨੰਬਰ ਮੈਂ ਲਿਖ ਦੇਣਾ, ਨੰਬਰ ਲਿਖ ਲਿਆ, ਮੈਂ ਲਿਖਦਾ ਨੰਬਰ, ਨੰਬਰ ਲਿਖ ਦਿਓ।
ਪੰਜਵੀਂ 'ਚ ਹੋ ਗਿਆ, ਇਹਨੂੰ ਕੱਖ ਨਹੀਂ ਹੋਣ ਡਿਆ।
ਅੱਛਾ,
ਹਾਂ ਪੰਜਵੀਂ।
ਉਹ ਘਰ ਦੇ ਹਾਲਾਤ ਨੇ ਨਾ, ਬੱਚੇ ਦਾ ਧਿਆਨ ਨੀ ਨਾ।
ਹਾਂਜੀ, ਕਿਉਂਕਿ ਕਈ ਵਾਰ ਨਾਲ ਜਾਣਾ ਪੈਂਦਾ, ਇਹਨੂੰ ਖੜਦੇ ਆ, ਫਿਰ ਕਈ ਬੰਦੇ ਤੇ ਇਦਾਂ ਵੀ ਗੱਲਾਂ ਕਰ ਦਿੰਦੇ ਬਾਹਰ ਜਾ ਕੇ।
ਦੇਖ ਲਏਗਾ ਨਾ।
ਹੂੰ
ਹੁਣ ਸਾਡੇ ਹਾਲਾਤ ਦਾ ਸਾਨੂੰ ਪਤਾ, ਜਦੋਂ ਬਾਹਰ ਜਾ ਕੇ ਕਹਿੰਦੇ ਵੀ ਸਰਦਾਰ ਮੰਗਦੇ ਆ, ਇਹਨੂੰ ਸ਼ਰਮ ਆਉਂਦੀ ਆਪਣੇ ਆਪ ਫਿਰ ਆਉਂਦੀ, ਪਰ ਇਹ ਕੀ ਕਰੀਏ ਜਦੋਂ ਕੋਈ ਸਾਡਾ ਸਹਾਰਾ ਹੀ ਨਹੀਂ ਹੈਗਾ ਤਾਂ ਅਸੀਂ ਬਾਹਰ ਹੀ ਮੰਗਣਾ ਵਾ ਜਾ ਕੇ।
ਹੂੰ
ਇਹ ਆ ਭਾਜੀ, ਹੁਣ ਸਰਦਾਰੀ ਤੇ ਦਿੱਤੀ ਰੱਬ ਨੇ, ਪਰ ਸਾਡੇ ਹਾਲਾਤ ਵੇਖੋ ਨਾ। ਕਈ ਕਹਿੰਦੇ ਜਾਂ ਫਿਰ ਕੇਸ ਕਟਾ ਦਿਓ, ਪੱਗਾਂ ਲਾ ਦਿਓ, ਪਰ ਸਾਡੇ ਗੁਰੂਆਂ ਨੇ ਥੋੜ੍ਹਾ ਸਾਨੂੰ ਕਿਹਾ ਪੱਗਾਂ ਲਾ ਦਿਓ ਤੁਸੀਂ।
ਕਿਆ ਬਾਤ ਹੈ, ਕਿਆ ਬਾਤ,
ਹਾਂਜੀ, ਸਾਡੇ ਗੁਰੂਆਂ ਜੋ ਦਿੱਤਾ ਅਸੀਂ ਉਹ ਰੱਖਾਂਗੇ, ਜੋ ਸਾਡਾ ਧਰਮ ਅਸੀਂ ਉਹ ਕਰਾਂਗੇ।
ਮੈਂ ਤੁਹਾਡਾ ਦੋ ਨੰਬਰ ਲਿਖ ਕੇ ਠੀਕ ਹੈ। ਕੀ ਨਾਮ ਆਪਣਾ? ਜਸਵੰਤ। ਨਹੀਂ, ਅਸੀਂ ਆਪਣਾ ਕੀ ਨਾਮ ਲਿਖਿਆ ਨਾਲੇ ਤੈਨੂੰ ਪਤਾ ਲੱਗ
ਸਿੱਖੀ ਧਰਮ।
ਹਾਂਜੀ
ਜੂ।
ਹੂੰ ਮਹਾਰਾਜ ਤੁਹਾਨੂੰ ਤੰਦਰੁਸਤੀ ਬਖਸ਼ੇ, ਅਸੀਂ ਤੇ ਇਹੋ ਅਰਦਾਸ ਕਰਾਂਗੇ, ਤੁਸੀਂ ਸਾਰੇ ਜਾਣੇ ਇਸ ਵੀਰ ਦੀ ਇਸ ਵੀਰ ਦੀ ਅਰਦਾਸ ਜ਼ਰੂਰ ਕਰਿਓ।
ਕਿੱਥੇ ਆ?
ਅਰਦਾਸ ਇਸ ਤਰੀਕੇ ਨਾਲ ਕਰਿਓ ਕਿ ਇਹਦੇ ਅੱਖਾਂ ਦੇ ਵਿੱਚ ਅਥਰੂ ਨਾ ਆਵੇ, ਖੁਸ਼ੀਆਂ ਖੇੜਿਆਂ ਵਿੱਚ ਆਪਣਾ ਜ਼ਿੰਦਗੀ ਬਤੀਤ ਕਰੇ। ਜੇ ਇੱਕ ਚੀਜ਼ ਖੋਈ ਹੈ ਨਾ ਰੱਬ ਨੇ, ਕਿਉਂਕਿ ਉਹਨਾਂ ਨੇ ਵੀ ਕੁਛ ਨਾ ਕੁਛ ਸੋਚਿਆ ਹੀ ਜ਼ਰੂਰ ਹੋਊਗਾ, ਤੇ ਜਿਹੜੀ ਇੱਕ ਚੀਜ਼ ਖੋਈ ਆ ਤਾਂ ਹੀ ਅਸੀਂ ਇੱਥੇ ਪਹੁੰਚੇ ਆ।
ਠੀਕ ਹੈ।
ਹਾਂਜੀ
ਇਸੇ ਕਰਕੇ ਤਾਂ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ, ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਹੋ।
ਕਰਦੇ ਅਸੀਂ ਇਹੋ ਮੰਗ ਰੱਖਦੇ ਹਾਂ, ਜੋ ਵੀ ਤੁਹਾਡੇ ਕੋਲ ਸਰਦਾ ਬਣਦਾ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਅਤੇ ਜਿਹੜੇ ਸਾਡੇ ਹਾਲਾਤ ਬਦਲੇ ਜਾਣ।
ਹਾਂ
ਅਸੀਂ ਇਹੋ ਜਿਹੇ ਕੰਮ ਨਾ ਕਰ ਸਕੇ ਵੀ ਕਿਸੇ ਗੜੀ, ਜਿੱਦਾਂ ਅਸੀਂ ਕਰਦੇ ਗਾ ਬੱਚੇ ਨੂੰ ਲੈ ਕੇ ਮੈਂ ਜਾਂਦਾ ਨਾਲ, ਬਈ ਸਾਨੂੰ ਕਈ ਲੋਕ ਰੋਕਦੇ ਵੀ ਤੁਸੀਂ ਆਹ ਕੰਮ ਨਹੀਂ ਚੰਗਾ ਕਰਨ ਦੇ, ਪਰ ਅਸੀਂ ਜਦੋਂ ਕਹਿੰਦੇ ਹਾਂ ਫਿਰ ਸਾਨੂੰ ਦੁੱਖ ਵੀ ਆਉਂਦਾ ਵਾ ਅਸੀਂ ਆਹ ਕੰਮ ਕੀ ਕਰਨ ਦੇ ਹਾਂ।
ਹੂੰ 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 ਹੂੰ
ਪਰ ਉਹ ਕਈ ਕਹਿ ਦਿੰਦੇ ਗੁਰਦੁਆਰੇ ਜਾ ਕੇ ਬਹਿ ਜਾਓ, ਪਰ ਗੁਰਦੁਆਰੇ ਵੀ ਅਸੀਂ ਕਿੰਨੇ ਚਿਰ ਬਵਾਂਗੇ, ਕਿੱਥੇ ਤੱਕ ਅਸੀਂ ਬਵਾਂਗੇ?
ਹੂੰ ਹੂੰ
ਪਰ ਸਾਡੇ ਗੁਰਦੁਆਰੇ ਵਿੱਚ ਵੀ ਅਸੀਂ ਹੋ ਕੇ ਆਏ ਹਾਂ, ਪਰ ਕਿਸੇ ਨੇ ਉੱਥੇ ਵੀ ਸਾਡੀਆਂ ਇਹੋ ਜਿਹੀਆਂ ਕੋਈ ਬਾਹਾਂ ਨਹੀਂ ਫੜੀਆਂ।
ਹੂੰ
ਤੇ ਸਾਡੀ ਨਾ ਕੋਈ ਇਹੋ ਜਿਹੀ ਸੇਵਾ ਹੀ ਅੱਖਾਂ ਦੀ ਕਰਾਈ ਹੈ ਕਿਸੇ ਨੇ, ਤੇ ਸਾਡੀਆਂ ਅੱਖਾਂ ਬਣ ਜਾਂਦੀਆਂ। ਹਰ ਇੱਕ ਜਗ੍ਹਾ ਅਸੀਂ ਸਾਰੇ ਘੁੰਮ ਫਿਰ ਕੇ ਬਹਿ ਗਏ ਹੁਣ ਥੱਕ ਕੇ, ਤੇ ਫਿਰ ਇਹੋ ਹੀ ਅਸੀਂ ਕੰਮ ਫੜਿਆ ਵੀ ਬਾਹਰ ਅਸੀਂ ਨਿਕਲਾਂਗੇ ਤੇ ਅਸੀਂ ਕੋਈ ਲਿਆ ਕੇ ਆਪਣਾ ਰੋਟੀ ਪਾਣੀ ਚਲਾ ਸਕੀਏ ਤੇ ਆਪਣੇ ਮਾਂ ਪਿਓ ਦੀ ਸੇਵਾ ਕਰ ਸਕੀਏ, ਜੋ ਸਾਨੂੰ ਦਿੱਤਾ ਰੱਬ ਨੇ।
ਮਹਾਰਾਜ ਤੁਹਾਨੂੰ ਤੰਦਰੁਸਤੀ ਬਖਸ਼ੇ।
ਵੀਰੇ, ਆਹ ਨੰਬਰ ਮੈਂ ਲਿਖ ਦਿੱਤੇ ਆ ਦੋ,
ਹਾਂ,
ਹੂੰ
ਤੇ ਹਿੰਮਤ ਐਨ ਜੀ ਓ ਅੰਮ੍ਰਿਤਸਰ ਲਿਖਿਆ ਜੇ, ਤੇ ਲਾਗੇ ਮੈਂ ਫੁੱਲ ਜਿਹਾ ਬਣਾਤਾ ਵਾ ਵੀ ਤੁਹਾਨੂੰ ਨਿਸ਼ਾਨੀ ਰਵੇ, ਜੇ ਕਿਸੇ ਕੋ ਪੁੱਛ ਕੇ ਵੀ ਲਿਖਵਾਉਣਾ ਪਏਗਾ ਤੇ ਲਿਖ ਲਿਓ, ਠੀਕ ਹੈ।
ਠੀਕ ਹੈ, ਠੀਕ ਠੀਕ ਹੈ,
ਬਾਕੀ ਮੈਂ ਜਿਹੜੇ ਨੰਬਰ ਤੋਂ ਫੋਨ ਕਰਦੀ ਆ ਉਹਦੇ ਲਾਸਟ ਤੇ ਪੰਤਾਲੀ ਜੇ,
ਠੀਕ ਹੈ, ਹਾਂ
ਠੀਕ ਹੈ,
ਤੇ ਉਹ ਨੰਬਰ ਇੱਥੇ ਵੀ ਪੰਤਾਲੀ ਵਾਲਾ ਨੰਬਰ ਲਿਖਤਾ, ਠੀਕ ਹੈ।
ਠੀਕ, ਹਾਂਜੀ, ਠੀਕ ਠੀਕ ਹੈ ਭਾਈ।
ਠੀਕ ਹੈ ਜੀ, ਆਹ ਰੱਖ ਲਿਓ ਤੁਸੀਂ, ਡਾਇਰੀ ਸਾਂਭ ਕੇ ਰੱਖਿਓ, ਅਸੀਂ ਮਹੀਨੇ ਬਾਅਦ ਤੁਹਾਨੂੰ ਫੋਨ ਕਰਦੇ ਰਵਾਂਗੇ ਤੁਹਾਨੂੰ। ਠੀਕ ਹੈ ਜੀ।
ਚਾਹ ਬਣਾਈ ਸੀ ਸੇਵਾ ਕਰੀ ਇਹ
ਨਹੀਂ ਚਾਹ ਨਹੀਂ, ਚਾਹ ਨਹੀਂ ਤੁਹਾਡੀ ਅੱਗੇ ਤੁਹਾਡੀ ਸ਼ਗਨ ਦੇ ਆ, ਕਿਹਦੀ ਸ਼ਗਨ ਦੇ ਨਾ ਤੁਹਾਡੇ ਪੈਰਾਂ ਪਿੱਛੇ ਕੀ ਨਾਂ ਦਾ ਕੁਛ ਨਾ ਕੁਛ ਚਾਹ ਪਾਣੀ ਸਾਨੂੰ ਮਿਲਦਾ ਜਾਂਦਾ।
ਨਹੀਂ ਕੋਈ ਨਹੀਂ, ਮਾਲਕ ਦਾ ਪੈਰਾਂ ਪਿੱਛੇ ਆਪਾਂ ਹੁਣ ਤੁਹਾਡੇ ਵਰਗੇ ਆ, ਉਹਨਾਂ ਦੇ ਪੈਰਾਂ ਪਿੱਛੇ ਸਭ ਕੁਝ ਦਵੇ ਮਾਲਕ, ਉਹਨਾਂ ਦੀ ਤੰਦਰੁਸਤੀਆਂ ਬਖਸ਼ੇ ਤੁਹਾਨੂੰ।
ਹੈਂ ਹਾਂ ਸਹੀ ਗੱਲ ਹੈ, ਸਹੀ ਗੱਲ, ਹਾਂ ਸਹੀ ਗੱਲ, ਸਹੀ ਗੱਲ,
ਸਭ ਤੋਂ ਵੱਡੀਆਂ ਇਹੋ ਹੀ ਆ ਵੀ ਤੰਦਰੁਸਤੀ ਰਹੋਗੇ ਤੇ ਸਭ ਕੁਝ ਕਰੋਗੇ। ਜੇ ਆਪਾਂ ਤੰਦਰੁਸਤੀ ਨਹੀਂ ਤੇ ਕੀ ਕਰਨਾ। ਹੁਣ ਮੈਂ ਅੱਖਾਂ ਤੋਂ ਇੱਦਾਂ ਮੈਂ ਫੇਰ ਹੀ ਲੱਗਾ ਰਹਿੰਦਾ, ਕਦੀ ਮੈਂ ਮਨ ਤੇ ਨਹੀਂ ਲੈਂਦੇ ਮੇਰੀਆਂ ਅੱਖਾਂ ਚਲ ਗਈਆਂ।
ਹਾਂ
ਮੇਰਾ ਪਿਓ ਨੂੰ ਮੈਂ ਕਹਿੰਦਾ ਕੁਛ ਨਹੀਂ ਹੋਇਆ, ਜੋ ਮਾਲਕ ਨੇ ਕਰਤਾ ਠੀਕ ਹੀ ਆ, ਵਧੀਆ ਵਾ, ਜੋ ਹੋ ਗਿਆ ਠੀਕ ਆ।
ਕਿਆ ਬਾਤ।
ਫਿਰ ਮੈਂ ਜਿੰਨਾ ਕੁ ਹੁੰਦਾ ਆਪਣੇ ਆਪ ਮਾਤਾ ਨੂੰ ਮੈਂ ਕਹਿੰਦਾ, ਮਾਤਾ ਵੀ ਰੋਣ ਲੱਗ ਜਾਂਦੀ ਕੇਰਾਂ, ਉਹਨੂੰ ਮੈਂ ਸਮਝਾਉਂਦਾ ਤੇ ਕੁਛ ਨਹੀਂ ਹੋਇਆ, ਜੋ ਦਿੱਤਾ ਮਾਲਕ ਨੇ ਠੀਕ ਆ। ਜੇ ਮੈਂ ਤੰਦਰੁਸਤੀ ਆ ਸਮਝ, ਜਿੰਨਾ ਕੁ ਮੇਰੇ ਕੋਲ ਹੁੰਦਾ ਤੁਹਾਡੇ ਨਾਲ ਮੈਂ ਸਾਰਾ ਕੁਝ ਕਰਦਾ, ਲੱਕੜ ਬਾਲਣ ਵੀ ਦਿੰਦਾ, ਨਾਲ ਲਿਆ ਕੇ ਵੱਢ ਆ ਕੇ ਚੁੱਕ ਕੇ ਵੀ ਲਿਆਉਂਦਾ। ਕਈ ਵਾਰਾਂ ਤੇ ਮੇਰੇ ਆਵੇ ਖੁੰਘੇ ਵੜ ਵੜ ਕੇ ਨਾੜਾਂ ਵੀ ਪਾੜ ਗਿਆ, ਮੈਂ ਤਾਂ ਵੀ ਨਹੀਂ ਪਰਵਾਹ ਕੀਤੀਆਂ।
ਹਾਂ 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 ਹਾਂ
ਹੈਂ, ਇੱਧਰਲੇ ਬੰਨੇ ਖੁੰਘਾ ਵੜ ਗਿਆ, ਉਦੋਂ ਵੀ ਨਾੜ ਦੀ ਪਰਵਾਹ ਨਹੀਂ ਮੈਂ ਕੀਤੀ।
ਹਾਂ ਹਾਂ ਹਾਂ।
ਹੂੰ
ਅੱਛਾ, ਇਹ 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 ਵੱਜਿਆ ਕੀ ਸੀ?
ਲੱਕੜਾਂ ਹੀ ਵੱਜੀਆਂ।
ਲੱਕੜਾਂ ਜਦੋਂ ਚੁੱਕ ਕੇ ਲਈਦਾ ਜਦੋਂ?
ਹਾਂਜੀ ਹਾਂਜੀ, ਵਜਨ ਜਿਹਦੀ ਮੋਢੇ ਰੱਖਿਆ ਤੇ ਉਹ ਲੱਕੜ ਵਿੱਚ ਵੜ ਗਈ ਨਾੜ ਦੇ ਦੋਵੇਂ ਪਾਸੇ।
ਹਾਂ ਹਾਂ, ਦੋਵੇਂ ਪਾਸੇ ਹੀ। ਮਤਲਬ ਕਿ ਇਹ ਕਿੰਨਾ ਇਹ ਕਿੰਨੀ ਦੇਰ ਤੋਂ ਇਹ ਇਹ ਕੰਮ ਕਰਨ ਦੇ ਜਿਹੜਾ ਇਹ
ਲੱਕੜਾਂ ਦਾ ਫਿਰ ਜਦੋਂ ਲੋੜ ਪੈਂਦੀ ਬਾਲਣ ਲਿਆਉਣਾ ਪੈਂਦਾ ਵੇ।
ਲਿਆਉਣਾ ਪੈਂਦਾ?
ਹਾਂਜੀ, ਬਾਲਣਾ ਤੇ ਹੈ ਹੀ, ਸਿਲੰਡਰ ਤੇ ਹੈ ਨਹੀਂ ਤੇ ਬਾਲਣਾ ਤੇ ਹੈ ਹੀ ਆ।
ਹਾਂ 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 ਹਾਂ। ਕੋਈ ਇਹ ਨਸ਼ੇੜੀ ਨਸ਼ੂੜੀ ਵੀ ਟੱਕਰ ਜਾਂਦੇ ਇੱਥੇ?
ਟੱਕਰ ਜਾਂਦੇ ਆ ਇੱਥੇ ਕਈ ਪੈਂਦੇ, ਅੱਗ ਲਾਤੀ ਪਿਛਲੀ ਵਾਰੀ। ਹਾਂ ਹਾਂਜੀ, ਮਗਰ ਇੱਦਾਂ ਹੀ ਆ ਕੇ ਰਾਤ ਨੂੰ ਸ਼ਾਮੀ ਅੱਗ ਲਾਤੀ ਆ, ਰੁੱਖ ਲਾਏ ਪੌਦੇ, ਇਹਨਾਂ ਨੂੰ ਪਾਣੀ ਪਾਉਣ ਡਿਆ ਸੀ ਤੇ ਕੋਈ ਚੱਲ ਅਸੀਂ ਬੈਠੇ ਆ ਤੇ ਭੈਣ ਭਰਾ ਕੋਈ ਗਰਮੀਆਂ ਛਾਵੇਂ ਬਹੂਗਾ ਆ ਕੇ, ਤੇ ਮੈਂ ਰੁੱਖ ਨੂੰ ਪਾਣੀ ਪਾਉਣ ਡਿਆ ਰਾਤ ਨੂੰ, ਸ਼ਾਮੀ ਛੇ ਕੁ ਵਜੇ ਆ ਤੇ ਮਾਤਾ ਰੋਟੀਆਂ ਲਾਉਣ ਡਈ ਆ ਤੇ ਮਗਰ ਅੱਗ ਵੀ ਧੂੰਏ ਦੀ ਜਿਹਦਾ ਬਾਸ਼ਨਾ ਜੀ ਆਈ, ਪਤਾ ਨਹੀਂ ਕਿਸੇ ਗੱਲੋਂ ਕੀ ਗੱਲ ਕੀ ਨਹੀਂ।
ਅੱਛਾ, ਕਿਉਂ? ਹਾਂ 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 ਹਾਂ। ਕਿਉਂ ਕਿਉਂ ਲਾਤੀ?
ਤੰਗ ਕਰਨਾ ਕਿ ਮਦਦ ਕਰਨੀ ਨਹੀਂ।
ਹੈਂ ਹੈਂ ਸਾਰਾ ਸਮਾਨ ਛੱਡ ਦੇਣਾ।
ਮਤ ਕਰਨੀ ਨਹੀਂ।
ਉਹ ਵਿਚਾਰਾ ਇੱਕ ਵੀਰ ਆ, ਉਹਨੂੰ ਲੈ ਕੇ ਉਹਨੇ ਨਾਲ ਮੈਂ ਗੇੜਦਾ ਰਿਹਾ, ਫਿਰ ਉਹਨਾਂ ਨੇ ਭਜਾਈ ਪੰਜ ਛੇ ਜਣਿਆਂ ਨੇ ਇਕੱਠੇ ਹੋ ਗਏ।
ਹਾਂ ਹਾਂ, ਅੱਛਾ, ਇਹ ਤੁਸੀਂ ਨਲਕਾ ਗੇੜਦੇ ਰਹੇ।
ਹਾਂਜੀ
ਕਿੱਡੇ ਕਿ- ਕਿੱਡੇ ਮਾੜੇ ਹਾਲਾਤ ਵੇਖੋ ਤੁਸੀਂ, ਅੱਗੇ ਮਾੜੇ ਹਾਲਾਤ ਹੋਰ ਵੀ ਭੱਦਰ ਉੱਤੋਂ ਕਰਨਾ ਚਾਹੁੰਦੇ ਕਈ ਲੋਕ। ਆਂਦੇ ਆ, ਗੁਰਬਾਣੀ ਦਾ ਇੱਕ ਫਰਮਾਨ ਆ, ਆਪ ਨਾ ਦੇ ਚੁੱਲੂ ਭਰ ਪਾਣੀ ਤੇ ਨਿੰਦੇ ਜੇ ਗੰਗਾ ਹਾਣੀ। ਆਂਦੇ ਆਪ ਚੁੱਲੂ ਭਰ ਪਾਣੀ ਨਾ ਦਿੱਤਾ, ਜਿਹਨੇ ਜਿਹਨੇ ਗੰਗਾ ਵਹਾਤੀ ਸੇਵਾ ਦੇ ਵਿੱਚ, ਉਹਨੂੰ ਨਿੰਦਦੇ ਆ। ਇੱਥੇ ਵੇਖੋ, ਸ਼- ਅੱਗੇ ਅੱਗੇ ਛੰਨ ਉਹ ਜੀ, ਉਹਨੂੰ ਵੀ ਅੱਗ ਇਹ, ਉਹਨੂੰ ਵੀ ਅੱਗ ਲਾ ਗਏ ਉਹਨੂੰ ਵੀਰ ਦੇ ਦੱਸਣ ਮੁਤਾਬਿਕ।
ਹਾਂਜੀ
ਤੇ ਫਿਰ ਆਂਦੇ ਨਲਕੇ ਗੇੜ ਗੇੜ ਕੇ ਅਹ, ਕੀ ਨਾ ਪਾਣੀ ਪਾ ਪਾ ਕੇ ਅੱਗ ਬੁਝਾਈ।
ਚਲੋ ਇੱਥੋਂ ਲੈਨੇ ਆ ਤੁਹਾਡੇ ਕੋਈ ਇਜਾਜ਼ਤ। ਇਸ ਵੀਡੀਓ ਨੂੰ ਸ਼ੇਅਰ ਕਰਨਾ ਬਣਦਾ ਵਾ ਤੁਹਾਡਾ ਸਾਰਿਆਂ ਦਾ, ਉਸ ਬੱਚੇ ਕਰਕੇ, ਉਸ ਬੱਚੇ ਦੇ ਨੁਹਾਰ ਚੇਂਜ ਹੋ ਜੂਗੀ, ਕਿਉਂਕਿ ਜਿਹੜੇ ਨੌਜਵਾਨ ਹੁੰਦੇ ਨਾ ਬੱਚੇ ਜਿਹੜੇ ਅੱਜ ਕੱਲ੍ਹ ਦੇ, ਉਹ ਉਹ ਅਗਲੇ ਪਾਸੇ ਆਪਣੇ ਆਪਣੇ ਪਰਿਵਾਰ ਦਾ ਤੇ ਆਪਣਾ ਜੀਵਨ ਬਦਲ ਦਿੰਦੇ ਨੇ ਆਪਣਾ। ਇਸੇ ਕਰਕੇ ਐਸ ਬੱਚੇ ਦੀ ਖਾਤਰ ਸ਼ੇਅਰ ਜ਼ਰੂਰ ਕਰਿਓ, ਐਸ ਵੀਰ ਦੀ ਖਾਤਰ ਸ਼ੇਅਰ ਜ਼ਰੂਰ ਕਰਿਓ। ਤੇ ਲੈਂਦੇ ਆ ਤੁਹਾਡੇ ਕੋਲ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ।